ਉਹ ਖਾਲੀ ਸੁੱਕੀ ਰਹਿ ਗਈ ਨਾ, ਤੇ ਉਹ ਖਾਲੀਆਂ ਹੁਣ ਫੁੱਲ ਆ ਪਾਣੀ ਆ।
ਹਾਂ, ਉਹਨੂੰ ਪਾਣੀ ਨਹੀਂ ਆਇਆ। ਪਾਏ
ਜੇ ਉਧਰੋਂ ਮੰਨ ਲਾ ਪਾਣੀ ਛੱਡੀ ਰੱਖਦੇ, ਹਜੇ ਮਗਰਲੀਆਂ ਡੁੱਬ ਜਾਣਗੀਆਂ ਜਦੋਂ ਨੂੰ ਜਦੋਂ ਨੂੰ ਇੱਧਰ ਪਾਉਣਾ ਹੀ ਪਾਣੀ। ਤੇ ਉਵੇਂ ਡੀ ਆਈ ਨੂੰ ਹੁੱਕ ਵੀ ਇੱਥੇ ਜ਼ਰੂਰੀ ਆ। ਡੀ ਆਈ ਕਹਿ ਦਿੰਦਾ ਅਗਲਾ ਅੱਗੋਂ ਚੱਕੀ ਦਾ, ਪਰ ਉਹਨੂੰ ਹੈਂਡਲ ਤੁਸੀਂ ਕਿਵੇਂ ਕਰਨਾ, ਇੱਕ ਤਾਂ ਤੁਹਾਡੇ ਹੁੱਕ ਇੱਕ ਨੰਬਰ ਹੋਵੇ, ਕੱਲੇ ਸਟੱਡਾਂ ਤੇ ਨਾ ਹੋਵੇ।
ਆ ਪਤਲਾ ਪਤਲਾ ਫੇਰ ਕੇ ਮੈਂ
ਇਹ ਦੇਖ ਲਾ ਮਨਦੀਪ, ਕੱਲਾ ਆਪਣੇ ਜਿਹੜਾ ਕਾਗਜ਼ ਪੈ ਗਿਆ ਨਹਿਰ 'ਚ ਉਹਦਾ ਅਸਰ ਹੈ। ਹੁਣ ਇੰਨੀ ਨੇੜੇ ਨਹਿਰ ਹੋਵੇ ਤੇ ਗਿੱਲ ਨਾ ਹੋਵੇ। ਜੋਧਾਂ ਵਾਲੇ ਬਾਈ ਕੋਲੇ ਇੰਨਾ ਟਾਈਮ ਥੋੜੀ ਯਾਰ, ਪਰ ਉਹ ਐ ਫੋਨ ਹੀ ਨਹੀਂ ਲਾਈਦਾ ਅਗਲਾ ਯਾਰ, ਤੈਨੂੰ ਹੁਣ ਵੱਟ ਮਾਰੇ ਫੋਨ ਕੀ ਲਾਵਾਂਗੇ ਦੱਸ ਨਾ, ਸਮਝਦਾ ਤੂੰ?
ਉਹ ਤੈਨੂੰ ਆਲੂ ਕੀ ਬੀਜਣੇ, ਤੈਨੂੰ ਵੱਟ ਨਹੀਂ ਪਾਉਣੀ ਆਉਂਦੀ।
ਹਾਂ ਹਾਂ, ਉਹਨੇ ਕਹਿਣਾ ਯਾਰ ਤੈਨੂੰ ਵੱਟਾਂ ਦਾ ਨਹੀਂ ਪਤਾ ਯਾਰ, ਹੈਂ ਵੀ ਉਹ ਚੀਜ਼ਾਂ ਫਿਰ ਸਵਾਲ ਦਾ ਵੀ ਸਟੈਂਡਰਡ ਵਿਖਾਉਣਾ ਪੈਂਦਾ ਨਾ ਵੀ ਕਿਹੜਾ ਪੁੱਛ ਰਹੇ ਆ ਅਸੀਂ।
ਹਾਂ, ਜਿਹੜੀਆਂ ਵਟਾਂ ਵਿੱਚ ਕਲਾਰੀਆਂ।
ਲਓ ਜੀ ਮਿੱਤਰ ਪਿਆਰੇ, ਭੋਗ ਤੋਂ ਬਾਅਦ ਤੇ ਯਾਰਾਂ ਮਿੱਤਰਾਂ ਨੂੰ ਖੇਤ ਵਿਖਾਉਣ ਆਏ ਆ। ਪਾਣੀ ਲਾਇਆ ਸੀ ਕੱਲ ਤੇ ਨਾਲੇ ਨਾਲ ਨਾਲ ਤੁਹਾਨੂੰ ਵੀ ਵਿਖਾਉਣੇ। ਸਤਿ ਸ੍ਰੀ ਅਕਾਲ ਬੁਲਾਓ ਜੀ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ।
ਚੱਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ। ਆਪਣਾ ਸ਼ੁਭ ਨਾਮ ਜੀ?
ਨਵਜੀਤ ਸਿੰਘ।
ਪਿੰਡ ਜੀ?
ਭੰਗ ਜੜੀ।
ਤੁਹਾਡਾ ਜੀ?
ਰਣੀ ਜੀ, ਝੀਂਡ ਵਾਲਾ।
ਝੀਂਡ ਵਾਲਾ, ਠੀਕ ਹੈ ਜੀ। ਇਹ ਝੀਂਡ ਵਾਲੀ ਵਾਲੇ ਮੁੰਡੇ ਆਏ ਆ ਤੇ ਇਹਨਾਂ ਨੂੰ ਵੱਟਾਂ ਵਿਖਾਉਣ ਆਏ ਆ। ਤੇ ਮੈਂ ਤੁਹਾਨੂੰ ਦੱਸਦਾ ਹੀ ਵੀ ਹਾਂ, ਆਹ ਆਹ ਦੋ ਵੱਟਾਂ ਨਾ ਬਾਈ, ਇਹ ਗਿੱਲਾ ਸੀਗਾ ਇੱਥੇ ਤੇ ਇੱਥੇ ਮਸ਼ੀਨ ਸਿੰਗਲ ਵੱਜੀ ਵੀ ਹੈ ਤੇ ਇੱਥੇ ਵਧੀਆ ਪੋਜਮੀ ਪੋਜਮੀ ਵੱਟ ਸੀ।
ਹਾਂਜੀ।
ਚੱਲ ਹੁਣ ਤਾਂ ਪਾਣੀ ਨਾ ਐਂ ਜੇ ਹੋ ਗਈ ਤੇ ਜਾਣੀ ਐਕਸਪੀਰੀਅੰਸ ਦੇ ਵੀ ਕੋਈ ਐਡਾ ਮੈਟਰ ਨਹੀਂ ਕਰਦਾ, ਕੱਲਾ ਵਾਹਣ ਚੰਗਾ ਸਹੀ ਬਣਿਆ ਹੋਵੇ ਨਾ, ਹਾਂ ਵੱਤ ਹੋਵੇ ਵਾਹਣ, ਗਿੱਲ ਵੱਤ ਹੋਵੇ, ਫੇਰ ਕੋਈ ਪ੍ਰੋਬਲਮ ਨਹੀਂ। ਹੁਣ ਆ ਇੰਨਾ ਚ ਆਪਾਂ ਪਾਣੀ ਲਾ ਕੇ ਦੂਰੀ ਮਾਰਨੀ ਪੈਣੀ ਆ। ਲਾ ਖਾਲੀਆਂ ਡੁੱਬ ਗਈਆਂ ਨਾ ਆਹ, ਕਿਉਂਕਿ ਉੱਚਾ ਨੀਵਾਂ ਸੀ ਇੱਥੇ, ਕਿਰਾਏ ਕੁਰੇ ਵੱਜੇ ਸੀ ਯਾਰ।
ਹੂੰ।
ਵਾਹਣ ਵੀ ਇੱਕ ਲੈਵਲ 'ਚ ਚਾਹੀਦਾ ਨਾ ਕਿ ਨਹੀਂ, ਤਾਂ ਕਰਕੇ ਆ। ਬਾਕੀ ਵੱਟਾਂ 'ਚ ਆਪਣੀਆਂ ਆਠੇ ਊਠੇ ਤਾਂ ਪਏ ਹੋਣਗੇ। ਇੱਕ ਸਾਨੂੰ ਆਹ ਸਮੱਸਿਆ ਪੈਂਦੀ ਯਾਰ, ਸਾਥੋਂ ਮੱਥੇ ਨਹੀਂ ਲੱਗਦੇ। ਹੁਣ ਉਹ ਉਹ ਥਾਵਾਂ ਸਾਰੀਆਂ ਉੱਚੀਆਂ ਪੰਗਾਂ ਨਾਲੇ ਆਵੇ ਆ ਤਿੰਨ ਗੇੜੇ ਲਾਏ ਆ ਜਾਂ ਇੱਕ ਗੇੜਾ ਹੋਰ ਲਾਵੇ।
ਠੀਕ ਹੈ।
ਜਦੋਂ ਉੱਧਰੋਂ ਆ ਕੇ ਟਰੈਕਟਰ ਲੈਫਟ ਚੱਕਦਾ ਯਾਰ, ਉੱਥੇ ਮੰਨ ਲਓ ਯਾਰ ਉੱਚਾ ਆ ਜਾਂਦਾ। ਹੁਣ ਜਾਂ ਗਾਂਹ ਤੋਂ ਇਹ ਯਾਰ ਦੋ ਵੱਟਾਂ ਹੋਰ ਵਧਾ ਦੇ ਪਰੇ ਨੂੰ, ਦੋ ਪਾਉਂਦੀ ਇੱਕ ਵਾਰੀ 'ਚ ਵੀ ਹੁਣ ਤਿੰਨ ਗੇੜੇ ਲਾਏ ਆ, ਆਉਂਦੇ ਚਾਰ ਲਾ ਦੇ। ਹੁਣ ਉਹ ਉੱਥੋਂ ਪਾਣੀ ਮਸਾਂ ਲਿਆਉਂਦੇ ਸੀ ਇੱਧਰ ਤੇ ਆਹ ਵੇਖ ਲਾ ਆਇਆ ਹੀ ਨਹੀਂ। ਹੁਣ ਉਹ ਉੱਥੋਂ ਲੰਮਾ ਪਾਣੀ ਲਿਆਂਦਾ ਏ, ਉਹ ਗਾਂਹ ਤੈਨੂੰ ਵਿਖਾਉਣਾ, ਗਾਂਹ ਮੱਥੇ ਪਾਏ ਟੇਢੇ, ਪਰ ਮੱਥਿਆਂ 'ਚ ਪਾਣੀ ਨਹੀਂ ਵੜਦਾ, ਕੀ ਕਰੀਏ? ਆਹੀ ਸੇਮ ਸਮੱਸਿਆ ਪਿਛਲੀ ਵਾਰੀ ਸੀ। ਜੇ ਪਾਣੀ ਘੱਟ ਲਾਉਣਾ ਤਾਂ, ਜੇ ਤੂੰ ਪਾਣੀ ਤੁੰਨ ਕੇ ਲਾਉਣਾ ਫੇਰ ਤਾਂ ਲੰਘ ਹੀ ਜਾਣਾ।
ਹਾਂਜੀ ਬਾਈ। ਹਾਂਜੀ ਹਾਂਜੀ।
ਆਹ ਵੇਖੀ ਹੁਣ ਇੱਥੇ ਵੀ
ਮੈਂ ਪੁੱਛ ਲੈਂਦਾ ਜੀ ਕਿਉਂ।
ਹਾਰ ਕੇ ਐ ਲੰਘਾਇਆ।
ਮੈਂ ਕੁਛ ਪੁੱਛਦਾ ਬਾਈ, ਮੈਂ ਕਰਦਾ ਮੈਂ
ਲੈ ਇਹ ਦੇਖ ਬਈ, ਉਹ ਉਹ ਖਾਲੀ ਸੁੱਕੀ ਰਹਿ ਗਈ ਨਾ, ਤੇ ਉਹ ਖਾਲੀਆਂ ਹੁਣ ਫੁੱਲ ਆ ਪਾਣੀ ਆ।
ਹਾਂ, ਉਹਨੂੰ ਪਾਣੀ ਨਹੀਂ ਆਇਆ। ਪਾਏ।
ਜੇ ਉਧਰੋਂ ਮੰਨ ਲਾ ਪਾਣੀ ਛੱਡੀ ਰੱਖਦੇ, ਹਜੇ ਮਗਰਲੀਆਂ ਡੁੱਬ ਜਾਣਗੀਆਂ ਜਦੋਂ ਨੂੰ ਜਦੋਂ ਨੂੰ ਇੱਧਰ ਪਾਉਣਾ ਹੀ ਪਾਣੀ।
ਨਹੀਂ, ਇਹ ਮਸ਼ ਕੀਤਾ ਤਾਂ ਮਸ਼ੀਨ ਨਹੀਂ ਹੋਣਾ ਜਦੋਂ ਉਧਰ ਚੱਕ ਚੱਕ ਕੇ ਲਿਆਉਣੇ ਆ।
ਹਾਂ, ਮਸ਼ੀਨ ਜਦੋਂ ਇੱਥੇ ਲਿਆ ਕੇ ਮੱਥੇ ਤੇ ਚੱਕਦੇ ਆ, ਉੱਥੇ ਮਿੱਟੀ ਮੱਲੋ ਜਰੀ ਰਹਿ ਜਾਂਦੀ ਹੈ।
ਤੇ ਬਾਕੀ ਹਜੇ ਤਜਰਬਾ ਘੱਟ, ਐਵੇਂ ਆਖੀਏ ਬਈ ਐਵੇਂ ਚੌੜੇ ਹੋਈਏ।
ਉਹ ਜਿਹੜਾ ਜਦੋਂ ਪਲੋ ਮਾਰੇ ਸੀ, ਉਹ ਐਸ ਲੋਡ ਮਾਰੇ ਸੀ ਕਿ ਐ ਲੋਡ?
ਨਹੀਂ, ਪਲੋ ਤਾਂ ਲੰਮੇ ਹੀ ਮਾਰੇ।
ਫਿਰ ਤਾਂ ਕੋਈ ਚੱਕਰ ਹੀ ਨਹੀਂ ਤਾਂ ਪਲੋ ਮੰਨ ਲਾ ਆਪਾਂ ਚੱਕਦੇ ਆਂ, ਪਲੋ ਵੀ ਐਂ ਤਾਂ ਮਿੱਟੀ ਲਿਆਉਂਦੇ, ਪਰ ਪਲੋ ਲਿਆਂਦੇ ਤਾਂ ਉਸ ਤੋਂ ਪਾਸੇ ਮਿੱਟੀ ਲਿਆਂਦੇ।
ਹਾਂ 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 ਉਹ ਉਹਨਾਂ ਨੇ ਤਾਂ ਕੱਲਾ ਆਹ ਖਾਲੀ 'ਚ ਜ਼ਰੂਰ ਜਦੋਂ ਸ਼ੁਰੂ ਕਰਿਆ ਨਾ, ਇੱਥੋਂ ਸ਼ੁਰੂ ਕਰਿਆ ਬਈ, ਇੱਥੋਂ ਗੇੜੇ ਤੇ ਜ਼ਰੂਰ ਪਰਾਲੀ ਵਾਲੀ ਸੀ ਤੰਗ ਕਰਦੀ ਸੀ।
ਹਾਂ,
ਇੱਥੋਂ ਫਿਰ ਮੈਂ ਬਈ ਪਹਿਲਾਂ ਹੀ ਕਰਾਏ ਪੰਜ ਪੰਜ ਕਰਾਏ।
ਸਹੀ ਦੇ ਪਲੋ।
ਹਾਂ, ਚਾਰ ਕੁ ਕਰਮਾਂ ਪੰਜਾਂ ਤੇ ਭਰ ਲੈਂਦਾ ਸੀ। ਮੰਨ ਲਾ ਪੰਜ ਕਰਮਾਂ ਦਾ ਤਾਂ ਆਈਡੀਆ ਹੁਣ ਮੇਰਾ ਹੋ ਸਕਦਾ ਗਲਤ ਹੋਵੇ, ਵੀ ਐਂ ਥੋੜ੍ਹੀ ਵਾਟ ਲਿਆ ਕੇ ਜੋ ਕਿਰਾਇਆ ਭਰ ਜਾਣਾ, ਮੈਂ ਵਿੱਚ ਵਿੱਚ ਖਿਲਾਰ ਦਿੰਦਾ ਸੀ।
ਹਾਂ,
ਮੈਂ ਕਿਹਾ ਵੀ ਇੱਥੇ ਮੁੜ ਕੇ ਪਾਣੀ ਨਹੀਂ ਚੜ੍ਹਨਾ।
ਤੇ ਬਾਟਾ ਦਾ ਕਿਹੜਾ ਫਿਰ ਉਹ?
ਹੁਣ ਪਾਣੀ ਵੇਖ ਲਾ, ਉਹ ਕਿੱਲਾ ਵਾਟ ਉਹ ਹੋ ਗਈ ਮੱਥਿਆਂ ਦੀ, ਤੇ ਕਿੱਲੇ ਤੋਂ ਅੱਧਾ ਕਿੱਲਾ ਇੱਥੋਂ ਤਾਈਂ ਡੂਢ ਕਿੱਲਾ ਵਾਟ ਮੱਥੇ ਐਂ ਲੱਗੇ ਆ ਇਹ, ਤੇ ਪਰਲੇ ਪਾਸੇ ਵੀ ਸੇਮ ਐਂ ਹੀ ਲੱਗੇ।
ਹੂੰ।
ਜਿਹੜੇ ਮੱਥੇ ਉਧਰ ਸਿੱਧੇ ਪਾਏ ਸੀ ਉਹ ਦਿਖਾਉਣਾ ਤੁਹਾਨੂੰ, ਆਜੋ ਅੱਗੇ। ਉਹ ਮੱਥਿਆਂ 'ਚ ਉਹ ਸੁੱਕੇ ਹੀ ਪਏ ਆ, ਹੁਣ ਦੱਸ ਕੀ ਕਰੀਏ ਉਹਨਾਂ ਨੂੰ? ਜੇ ਉਹਨਾਂ ਨੂੰ ਲਾਉਣੇ ਆ ਤਾਂ ਡੁੱਬ ਜਾਣਗੇ, ਮਗਰ ਖਾਲੀਆਂ ਡੁੱਬ ਜਾਣਗੀਆਂ। ਆਹ ਰਣੀ ਸਿੰਘ ਕਣਕ ਬੀਜਣ ਤੇ ਕਰਤਾ ਵਾ ਹੁਣ, ਬਸ ਹੁਣ ਮਸ਼ੀਨ ਪਾਉਣੀ ਆ ਉਹਨਾਂ ਨੇ। ਆਹ ਵੇਖ ਲਾ, ਹੁਣ ਸੁੱਕੇ ਪਏ, ਦੱਸ ਕੀ ਕਰੀਏ ਇਹਨਾਂ ਦਾ। ਚਲ ਆ ਇੱਥੋਂ ਤਾਂ ਉੱਚਾ ਤੇ ਗਾਂਹ ਤਾਂ ਵੱਟ ਜੀ ਠੀਕ ਆ।
ਹਾਂ, ਤਿੰਨ ਤਿੰਨ ਔੜੇ ਚ ਨਹੀਂ ਆਇਆ ਤੇਰਾ।
ਆ ਤਿੰਨਾਂ ਹੋੜਾਂ 'ਚ ਪਾਣੀ ਨਹੀਂ ਆਇਆ ਤੇ ਇਹ ਇੱਥੇ ਪਾਣੀ ਨਹੀਂ ਆਇਆ ਤੇ ਉਹ ਮੱਥੇ ਡੁੱਬ ਗਏ ਲੈ, ਉਹ ਡੁੱਬਣ ਵਾਲਾ ਕੰਮ ਹੀ ਹੈ।
ਉਹ ਡੁੱਬੇ ਪਏ। ਹਾਂ,
ਤੇ ਜੇ ਹੁਣ ਉਹਨਾਂ 'ਚ ਪਾਣੀ ਆ ਪਰ ਛੱਡੀ ਰੱਖਦੇ ਤਾਂ ਕੰਮ ਹੋ ਗਿਆ ਸੀ।
ਉਹ ਡੁੱਬ ਜਾਂਦੇ ਸੀ।
ਤਾਂ ਆਪ ਨੂੰ ਲਾਉਣਾ ਪੈਂਦਾ। ਇੱਕ ਤਾਂ ਮੈਨੂੰ ਐ ਸੀ, ਮੈਂ ਅੱਜ ਤਾਂ ਹੈਗਾ ਜਿਵੇਂ ਭੋਗ ਤੇ ਕੱਲ੍ਹ ਵਿੱਚੇ ਝੋਨਾ ਵੱਢਣਾ ਸੀ, ਫਿਰ ਮੈਂ ਕਿਹਾ ਪਾਣੀ ਤਾਂ ਲਾ ਦਈਏ ਮਿੱਤਰਾ, ਬਾਹਲਾ ਲੇਟ ਹੋ ਜਾਂਗੇ ਕਿਉਂਕਿ ਵਾਹਣ ਸੁੱਕਾ।
ਹੂੰ।
ਹੂੰ ਹੂੰ
ਇਹ ਜਦੋਂ ਪਹਿਲੇ ਹੀ ਵੱਧ ਰੌਣੀ ਰੱਖੇ ਪਾਣੀ ਦੇ
ਬਾਹਰ ਆਉਣੀ ਰੱਖੇ ਬਈ, ਫਿਰ ਹੁਣ ਤਜਰਬਾ ਨਹੀਂ ਸੀ ਯਾਰ। ਤੇ ਪਾਣੀ ਉਹੀ ਤਾਂ ਤੁਹਾਨੂੰ ਦੱਸੀ ਨਹੀਂ, ਪਾਣੀ ਨੂੰ ਲਾਈਏ ਕਿਵੇਂ।
ਇੱਥੇ ਪਾਣੀ ਪਹੁੰਚੇ ਨਹੀਂ ਆ, ਮੱਥਾ ਉੱਚਾ ਤੇ ਉਧਰ ਉਹ ਨੀਵਾਂ, ਉਹ ਡੁੱਬਦੀਆਂ ਸੀ ਜਿੱਧਰ ਛੱਡਦਾ ਸੀ ਤਾਂ
ਹੂੰ ਇਹ ਹੁਣ ਅਗਲੇ ਅਗਲੇ ਗੇੜੇ ਪਾਣੀ ਲਾਵਾਂਗੇ, ਇੱਧਰ ਉੱਧਰ ਲੰਘਾਵਾਂਗੇ ਕਿਸੇ ਪਾਸੇ। ਉਹ ਚੁੰਡ ਰਹਿੰਦੀ ਸਾਡੀ ਐਂ ਤਾਂ ਜੇ।
ਕਿੱਲੇ ਤੇ ਦਸ ਹਜ਼ਾਰ ਦਾ।
ਹੋਰ ਫਿਰ ਹੌਲੀ ਹੌਲੀ ਮਾਹਰ ਹੋਵਾਂਗੇ ਬਾਈ। ਐਵੇਂ ਤੈਨੂੰ ਮੈਂ ਅੱਜ ਕਹਿ ਦਈਏ ਵੀ ਕੋਈ ਬੰਦਾ ਸਿੱਖ ਕੇ ਤਾਂ ਆਉਂਦਾ ਹੀ ਨਹੀਂ ਕਿਤੋਂ, ਇਹ ਮੱਥਾ ਮਾਰੇ ਤਾਂ ਸਿੱਖਿਆ ਜਾਂਦਾ। ਇਹ ਗੱਲ ਗਲਤ। ਹੁਣ ਕੈਮਰਾ ਬੰਦ ਕਰ ਦਈਏ, ਮੈਨੂੰ ਲੱਗਦਾ ਤੂੰ ਅਨਕੰਫਰਟੇਬਲ ਫੀਲ ਕਰ ਰਿਹਾ,
ਮੈਨੂੰ ਗੱਲ ਨਹੀਂ ਆਉਂਦੀ
ਜੋਧਾਂ ਵਾਲੇ ਨੂੰ ਫਾਰਮ ਬਣਾਵਾਂਗੇ ਆਪਾਂ, ਜੋਧਾਂ ਵਾਲੇ
ਗੱਲ ਨਹੀਂ ਆਉਣ ਰਹੀ ਹੈਂ।
ਭਰਾਵਾ, ਮੈਨੂੰ ਗੱਲ ਨਹੀਂ ਆਉਂਦੀ।
ਨੂੰ ਫਾਰਮ ਬਣਾਵਾਂਗੇ ਹੁਣ।
ਜੋਧਾਂ ਵਾਲੇ ਵਾਂਗੂ ਵੀ ਬਾਈ ਆਇਆ ਨਾ ਯਾਰ, ਉਹ ਸਿਸਟਮ ਬਾਹਲੇ ਵੱਡੇ ਪੁਰਾਣੀਆਂ, ਉਹ ਆਪਣੇ ਤੇ ਲੈਵਲ ਦੀਆਂ ਗੱਲਾਂ ਹੀ ਨਹੀਂ ਨਾ। ਕਿਉਂਕਿ ਇੱਕ ਹੁਣ ਮੈਂ ਤੈਨੂੰ ਦੱਸਾਂ ਵੀ ਜਿਹੜੀਆਂ ਆਹ ਪ੍ਰੋਬਲਮ ਆ, ਆਹ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਹੋਣੀਆਂ ਵੀ ਆਹ ਵੀ ਪੈਂਦੀਆਂ, ਕਿਉਂਕਿ ਐਕਸਪੀਰੀਅੰਸ ਬਾਹਲਾ ਵੱਡਾ ਉਹਨਾਂ ਦਾ।
ਜੀ।
ਇਹ ਤਾਂ ਨਿੱਕੀਆਂ ਥੱਲੇ ਵੜ ਗਈਆਂ, ਤਾਂ ਮੰਨ ਲਾ ਭੁੱਲ ਭੁਲਾਈ ਗਏ ਹੋਣੇ ਵੀ ਐ ਮੱਥਿਆਂ ਤੇ ਮੇਰੇ ਹਿਸਾਬ 'ਚ ਪਾਣੀ ਨਹੀਂ ਚੜ੍ਹਦਾ, ਕਿਉਂਕਿ ਉਹਨਾਂ ਦੇ ਜਿਹੜੇ ਬਈਏ ਲੱਗੇ ਬੰਦੇ ਵਾਲੇ, ਉਹ ਵੀ ਮਾਹਰ ਆ ਆਪਣੇ ਨਾਲ ਤਾਂ।
ਪਾਣੀ ਲਾ ਆਉਂਦੇ ਆ।
ਫਿਰ ਤੋਂ ਪਹਿਲਾਂ ਲੇਜ਼ਰ ਕਰਦੇ ਹੋਣੇ ਯਾਰ।
ਹੂੰ ਨਹੀਂ ਨਹੀਂ, ਲੇਜ਼ਰ ਨਹੀਂ ਕਰਦੇ, ਪਲੌ ਹੀ ਇਸ ਢੰਗ ਨਾਲ ਮਾਰਦੇ ਨਾ ਵੀ ਵਾਹਣ ਨੂੰ ਪ੍ਰੋਬਲਮ ਹੀ ਨਹੀਂ ਆਉਣ ਦਿੰਦੇ।
ਹੂੰ, ਇੱਥੇ ਵੀ ਕਿੰਨੀਆਂ ਵੱਟਾਂ ਚੌੜੀਆਂ ਤੇ ਭੀੜੀਆਂ ਹੋਈਆਂ।
ਬਾਕੀ ਆਪਣੇ ਕੋਲੇ ਉਹਨੇ ਸ਼ੁੱਧ ਸੰਦ ਵੀ ਹੈ ਨਹੀਂ ਨਾ।
ਹੂੰ, ਸੰਦ ਹੈ ਨੀ ਨਾ ਹੁਣ ਆਹ ਮਸ਼ੀਨ ਯਾਰ ਗਰਾਮੇ ਨਾਲ ਪਾਂਗਾ ਹੁੰਦੀਆਂ, ਹੋ ਸਕਦਾ ਮੱਥੇ ਉੱਚੇ ਹੁੰਦੇ ਹੀ ਨਾ।
ਹਾਂ ਹਾਂ,
ਹੈਂ, ਹੁਣ ਇਹਦਾ ਜਦੋਂ ਜੀ ਕਰਦਾ ਹੀ ਇਹ ਸਾਲੀ ਤਰ ਜਾਂਦੀ ਸੀਗੀ, ਜਿਵੇਂ ਉਹ ਉੱਥੇ ਤਰੀ ਪਈ ਆ ਇਹ, ਉਹ ਕਿੱਡਾ ਉੱਚਾ ਹੋਇਆ ਪਿਆ ਉੱਥੋਂ ਥਾਂ।
ਹੂੰ।
ਚਲੋ ਕੋਈ ਨਹੀਂ, ਬਾਕੀ ਐਂ ਹੌਲੀ ਹੌਲੀ ਮਾਰ ਹੋ ਜਾਂਗੇ। ਮੇਨ ਸਾਨੂੰ ਸਮੱਸਿਆ ਸੂਰਾਂ ਦਾ ਹੈ ਕੇਰਾਂ ਦਾ, ਇਹਦੇ ਤਾਂ ਮਿੱਟੀ ਲੱਗ ਜੂ ਬਈ ਦੂਰੀ ਹਰੀ।
ਦੇਖੋ
ਹੁਣ ਹੁਣ ਬਹੁਤ ਭਰਾਵਾਂ ਦੇ ਵੱਡੇ ਬਾਈਆਂ ਦੇ ਐਵੇਂ ਫੋਨ ਆਈ ਜਾਂਦੇ ਜਿਹੜੇ ਜਿਹੜੇ ਨਾਲ ਜੁੜੇ ਆ। ਉਹ ਕੱਲ ਰਾਤ ਹੀ ਜਦੋਂ ਮੰਨ ਲਾ ਵੀਡੀਓ ਪਾਈ ਤੇ ਦਸਾਂ ਕੁ ਮਿੰਟਾਂ ਤੋਂ ਸਟਾਰਟ ਹੋ ਗਏ ਫੋਨ ਆਉਣੇ ਤਾਂ ਵੀ ਆਹ ਕੀ ਜਲੂਸ ਕੱਢੀ ਜਾਂਦੇ ਤੇ ਐਂ ਕਰਨਾ ਸੀ, ਕੋਈ ਕਹਿੰਦਾ ਸੁਹਾਗੇ ਮਾਰਨੇ। ਫਿਰ ਕਮੈਂਟਾਂ 'ਚ ਬਾਈਆਂ ਨੇ ਬਹੁਤ ਵਧੀਆ ਦੱਸਿਆ, ਕੋਈ ਕਹਿੰਦਾ ਦੋ ਸੁਹਾਗੇ, ਕੋਈ ਕਹਿੰਦਾ ਤਿੰਨ। ਰਾਏ ਤਾਂ ਬਹੁਤ ਵਧੀਆ ਦਿੰਦੇ ਆ, ਪਰ ਜਦੋਂ ਨੂੰ ਰਾਏ ਆਉਂਦੀ ਆ ਉਦੋਂ ਨੂੰ ਆਪਣੀ ਵੀਡੀਓ ਲੇਟ ਹੋ ਜਾਂਦੀ ਹੈ।
ਆਹ
ਚੱਕਰ ਇਹ ਆ, ਜਾਂ ਤਾਂ ਉਹਦੇ ਰੋਕ ਕੇ ਤੇ ਪਹਿਲਾਂ ਰਾਏ ਹੀ ਲੈਣ ਲੱਗ ਜਾਂਦੇ।
ਪਹਿਲਾਂ ਵੀਡੀਓ ਪਾਉਂਦੇ ਆ।
ਹਾਂ, ਫੇਰ ਕਹਿੰਦੇ ਵੀ ਆਹ ਸਮੱਸਿਆ, ਹੁਣ ਜਿਵੇਂ ਤੁਸੀਂ ਕਹੋਗੇ ਅਗਲੇ ਦਿਨ ਬੀਜ ਦੇ, ਇੰਨਾ ਟਾਈਮ ਨਹੀਂ ਸੀ, ਮਸ਼ੀਨ ਕਿਰਾਏ ਤੇ ਲਿਆਂਦੀ ਸੀ। ਹੁਣ ਤਾਂ ਝਟਕਾ ਤਾਰ ਲਾਵਾਂਗੇ ਕਿਸੇ ਦਾ।
ਆਹ ਆਹ ਤਾਂ ਇੱਧਰਲੇ ਮਤੇ ਸਾਰਿਆਂ ਚ ਬਣਿਆ ਹਨਾ।
ਹਾਂ, ਇੱਧਰ ਤਾਂ ਇਹ ਨੀਵਾਂ ਆ ਗਿਆ ਥੋੜਾ ਜਿਹਾ, ਕਿ ਇਹ ਵੀ ਲੰਮਾ ਛੱਡਿਆ ਨਾ, ਫਿਰ ਉਹ ਉੱਥੋਂ ਛੱਡਿਆ, ਫਿਰ ਉੱਥੋਂ ਆਪੇ ਖਾਲੀ ਭਰ ਕੇ ਐ ਨੂੰ ਆਉਂਦੀ ਹੈ। ਅਜੇ ਪਾਣੀ ਥੋੜਾ ਜਿਹਾ ਹੈ ਤਾਂ ਅੱਧੀ ਅੱਧੀ ਖਾਲੀ ਹੋਈ ਐਂ ਤਾਂ ਪਾਣੀ ਦਾ ਵੀ ਆਪਣਾ ਉਹ ਸੈੱਲ ਗਈ ਆ, ਤਾਂ ਤਾਂ ਹੀ ਪਾਣੀ ਤਾਂ ਇੱਥੇ ਹੀ ਰਿਹਾ ਖਾਲੀ ਦੇ, ਵੇਖ ਲੈ ਇੱਥੇ ਰਹਿ ਜਾਣੀ ਚਾਰ ਉਂਗਲਾਂ ਹੀ,
ਹੂੰ
ਬਿਲਕੁਲ।
ਕਿਸੇ ਕਿਸੇ 'ਚ ਥੋੜਾ ਜਿਹਾ ਜ਼ਿਆਦਾ ਵੀ ਹੈ। ਬਾਕੀ ਇਹ ਵਿੱਚ ਪਰਾਲੀ ਹੈ ਬਈ, ਮੇਰੇ ਹਿਸਾਬ 'ਚ ਨਹੀਂ ਕਰੜਾ ਨਹੀਂ ਹੁੰਦੀ ਇਹ ਵੱਟ, ਪੋਲੀ ਰਹੂਗੀ।
ਹਾਂ, ਇਹ ਕਿੰਨੇ ਦਿਨਾਂ ਬਾਅਦ ਉੱਗਰੇ ਹੋਏ ਪਾਣੀ ਲਾਉਣ ਤੋਂ?
ਇਹ ਤਾਂ ਬਈ ਯਾਰ ਦਸ ਕੁ ਦਿਨ ਤਾਂ ਲੈ ਹੀ ਜਾਣਗੇ, ਢੂਰ ਵੱਜਿਆ ਵਾ, ਹਫ਼ਤੇ ਦਸਾਂ ਦਿਨਾਂ 'ਚ ਆ ਜਾਣਗੇ ਬਾਹਰ।
ਨਹੀਂ ਨਹੀਂ, ਥੱਲੇ ਫਿਰ ਖਾਦ ਖੂਦ ਨਹੀਂ ਪਾਉਣੀ ਪੈਂਦੀ ਪਾਉਣ
ਖਾਦ ਕਿਹੜੀ ਆਖਿਆ ਤੂੰ, ਖਾਦ ਤਾਂ ਨਿਰੀਆਂ ਹੀ ਖਾਦਾਂ ਪਾਉਣੀਆਂ ਪੈਂਦੀਆਂ।
ਡੀਏਪੀ
ਤਿੰਨ ਤੋਂ ਚਾਰ ਗੱਟੇ ਤਾਂ ਡੀ ਏ ਪੀ ਪਾਉਣੀ ਪੈਂਦੀ ਹੈ।
ਕਿੱਲੇ ਦੇ
ਹਾਂ, ਇੱਕ ਤੋਂ ਦੋ ਗੱਟਿਆਂ ਦੇ ਵਿੱਚ ਤੁਸੀਂ ਪਾ ਸਕਦੇ ਆ ਪੋਟਾਸ਼, ਸੁਪਰ ਵੀ ਪਾ ਸਕਦੇ ਆ। ਸੁਪਰ ਵਿੱਚ ਵੀ ਸਾਰੇ ਹੁਣ ਤਜਰਬਾ ਆਪਾਂ ਨੂੰ ਭਰਾ ਵੀ ਦੱਸਣਾ, ਕਹਿੰਦੇ ਵੀ ਉਹ ਇੱਕ ਬਾਈ ਆਪਣਾ ਕਹਿੰਦਾ ਵੀ ਡਾਈ ਨਾਲ ਜੇ ਸੁਪਰ ਪਾ ਦਈਏ ਫਿਰ ਡਾਈ ਕੰਮ ਨਹੀਂ ਕਰਦੀ ਡੀ ਏ ਪੀ ਉਹਨਾਂ ਤੇ, ਜੇ ਸੁਪਰ ਪਾਉਣੀ ਆ ਜਾਂ ਡਾਈ ਪਾਉਣੀ ਆ ਇਹਨਾਂ ਨੂੰ ਚਾਰ ਪੰਜ ਦਿਨ ਦਾ ਅੱਡੋ ਅੱਡੀ ਗੈਪ ਦਿਓ। ਹਾਂ ਵੀ ਜਾਂ ਪਹਿਲਾਂ ਪਾ ਦਿਓ, ਉੱਤੋਂ ਫਿਰ ਇਹ 'ਚ ਕੰਮ ਨਹੀਂ ਕਰਦੀ। ਹੁਣ ਇੱਥੇ ਮੱਥੇ ਵਿਚਾਰੇ ਸਲਾਬ ਨਹੀਂ ਚੜ੍ਹ ਗਈ,
ਖਾਲਾ ਤਾਂ ਆਦਾ ਕਿ ਪੱਕਾ
ਖਾਲਾ ਨਹੀਂ ਹੈਗਾ ਵਿੱਚ ਹੀ, ਤੂੜੀ ਜੀ ਨੱਪਦਾ ਨਾ, ਤੂੜੀ ਹੁਣ ਫੁੱਲਦੀ ਜਾਂਦੀ। ਹੁਣ ਲੋਕ ਟੇਢਾ ਜਿਹਾ ਝਾਕਣਗੇ ਮੇਰੇ ਨੇ ਗੰਦ ਮਾਰਦਾ। ਉਹਦੇ ਤੇ ਤਾਂ ਸਾਰਿਆਂ ਨੂੰ ਐਂ ਸੀ ਵੀ ਚੱਲ ਨੱਪੀ ਪਈ ਆ, ਕਿਉਂਕਿ ਮਿੱਟੀ ਸੀ ਨਾ ਉਹਦੇ। ਹੁਣ ਮਿੱਟੀ ਤਾਂ ਯਾਰ ਜਦੋਂ ਟਰੈਕਟਰ ਤੁੜਦਾ ਉੱਡ ਉੱਡ ਕੇ ਪਾਸੇ ਹੋਈ, ਇਕੱਲੀ ਤੂੜੀ ਰਹੀ ਜਾਂਦੀ।
ਉਹ ਤਾਂ ਵਾਹਣ ਦੇ ਰਹੇ ਦੋਵੇਂ ਪਾਸੇ, ਫਿਰ ਜੇ ਕੋਈ ਦਿੱਕਤ ਆ ਕਿਸੇ ਨੂੰ।
ਹਾਂ ਹਾਂ, ਆਪਦੇ ਮੱਥੇ ਹੀ ਲਾਈ ਆ, ਆਪਾਂ ਕਿਸੇ ਦੇ ਤਾਂ ਨਹੀਂ ਲਾਈ, ਐਡੀ ਤਾਂ ਨਹੀਂ ਗੱਲ।
ਹੂੰ।
ਬਾਕੀ ਆਪਾਂ ਅੱਗ ਉੱਗ ਲਾ ਦਿਆਂਗੇ ਹੁਣ ਮਾੜੀ ਹੋਰ ਹੋਈ ਤਾਂ।
ਹੂੰ।
ਇੱਧਰ ਸੱਤ ਹਜ਼ਾਰ ਅੱਠ ਦਾ ਵੀ ਹੈ, ਉਹ ਤਾਂ ਹੀ ਉਹ ਨਹੀਂ, ਇਹ ਐਲ ਆਰ ਉਹ ਵੀ ਹੁੰਦਾ ਲਾਲ ਆਲੂ ਹੀ ਆ ਉਹ, ਪਰ ਨਵਾਂ ਬੀਜ ਚੱਲ ਰਿਹਾ, ਜ਼ਿਆਦਾ ਝਾੜ ਦੱਸਦੇ ਆ ਤਾਂ ਉਹ ਆਪਾਂ ਬੀਜ ਵਾਸਤੇ ਹੀ ਲਾਇਆ ਫਿਲਹਾਲ ਤਾਂ।
ਇਹ ਕਿਹੜਾ ਜ਼ਿਆਦਾ ਝਾੜਨਾ।
ਅਗਲੇ ਸਾਲ ਉਹਦਾ ਬੀਜ ਤਿਆਰ ਹੋ ਜੂ ਆਪਣੇ ਕੋਲੇ, ਤੇ ਅਗਲੇ ਸਾਲ ਵਾਹਿਗੁਰੂ ਰੱਖੇ ਸੁੱਖ, ਠੇਕੇ ਠੂਕੇ ਵਾਲਾ ਆਪਾਂ ਚਸਕਾ ਛੱਡ ਦਿਆਂਗੇ ਤੇ ਆਲੂਆਂ ਤੇ ਹੋ ਜਾਂਗੇ। ਤਿੰਨ ਫਸਲਾਂ, ਬੀਜੀ ਬੀਜੀ ਰਹੋ। ਹੁਣ ਪੋਲੀ ਹੋ ਗਈ ਤੂੜੀ।
ਉਹ ਫਿਰ ਵਿਚਾਲੇ ਵੀ ਖਾਲਾ ਪਿਆ ਉਹਦੇ।
ਹਾਂ, ਵਿਚਾਲੇ ਇਹਦੇ ਚ ਇੱਕ ਪਾਤਾ ਬਈ। ਬਸ ਆਪਾਂ ਯਾਰ ਇਹ ਜਿਹੜੀ ਦੂਰੀ ਆ ਨਾ ਬਈ, ਇਹ ਆਪਾਂ ਹਜੇ ਵੀ ਜ਼ਿਆਦਾ ਰੱਖਦੇ ਆ, ਕਿਉਂਕਿ ਪੂਰਾ ਨਹੀਂ ਆਈਦਾ।
ਘੱਟ ਰੱਖਣੀ ਚਾਹੀਦੀ ਹੈ।
ਹੁਣ ਮੇਰੇ ਤੋਂ ਆਹ ਕਿੱਲਾ ਵਾਈ ਆ ਨਾ, ਇਹ ਚਾਲੀ ਕਰਮ ਹੈ, ਇਹਦੇ ਵਿੱਚ ਦੋ ਖਾਲੇ ਚਾਹੀਦੇ ਆ ਸਹੀ ਗੱਲ ਦੇ ਹਿਸਾਬ ਤੇ। ਹੁਣ ਤੂੰ ਇੱਧਰ ਰਾਏਕੋਟ ਲੁਧਿਆਣੇ ਨਹੀਂ, ਮੈਂ ਉਹ ਵੀਡੀਓ ਜੀ ਬਣਾਉਣ ਜਾਂਦਾ ਅਹਿਮਦਗੜ੍ਹ ਵਾਲਿਆਂ ਦੀ, ਉੱਥੇ ਜਾਣਾ ਇੱਕ ਤਾਂ ਹੈ ਸਾਰਾ ਆਲੂ ਵਾਲਾ, ਉਹ ਆਈਂ ਆਈ ਜਾਂਦੇ ਆ, ਨਿੱਕੇ ਨਿੱਕੇ ਹੀ ਆਈ ਜਾਂਦੇ। ਮੰਨ ਲਾ ਅੱਠਾਂ ਕਰਮਾਂ ਦਾ ਮੈਂ ਵੇਖ ਕੇ ਆਈ ਕਿਸੇ ਦਾ, ਸਿਰਫ ਅੱਠ ਕਰਮਾਂ ਦਾ ਮੰਨ ਲਾ ਖਾਲਾ ਸੀ, ਅੱਠ ਕਰਮਾਂ।
ਇਹ ਉਹ ਖਾਲਾ ਪਾਉਂਦੇ ਫਿਰ ਜਿੰਦਰੀ ਨਾਲ।
ਇਹ ਜਿੰਦਰੀ ਸਪੈਸ਼ਲ ਆਉਂਦੀ ਹੈ, ਖਾਲਾ ਹੀ ਕੱਢ ਦਿੰਦੀ ਸਿੱਧਾ।
ਨਹੀਂ, ਆਹ ਖਾਲਾ ਪਾਉਂਦੇ ਬੀਜ ਕੇ।
ਬੀਜ ਕੇ ਹੀ, ਹਾਂ ਬੀਜ ਕੇ ਬਾਅਦ ਚ ਲਾਸਟ ਤੇ। ਹੁਣ ਆਹ ਮੱਥੇ ਬੰਦੇ ਨੇ ਲਾਏ ਆ, ਮੈਂ ਕਿਹਾ ਉਧਰ ਆਪਦਾ ਦਿਲ ਨਹੀਂ ਵਗਿਆ, ਇਹਨੇ ਚੋਬਰ ਨੇ ਤੁੰਨ ਤਾਂ ਸਾਰਾ ਕੁਛ ਆ ਵੇਖ ਲਾ ਹੈਂ।
ਉੱਤੋਂ ਦੀ ਕਰ।
ਹਾਂ, ਇਹ ਇਹਨੇ ਪਰਵਾਹ ਹੀ ਨਹੀਂ ਮੰਨੀ, ਇੱਧਰ ਲੱਗ ਗਈ ਸਹੀ, ਇਹ ਵੀ ਫਰਕ ਹੈ।
ਨੀਵਾਂ ਨਾ ਥਾਂ ਥਾਂ ਨੀਵਾਂ
ਹੈਂ, ਕੁਛ ਤਾਂ ਹਾਂ ਨੀਵਾਂ ਵੀ ਹੈਗਾ, ਕਿਉਂਕਿ ਹਾਂ ਕਿਉਂਕਿ ਇੱਧਰੋਂ ਪਲੋ ਆਏ ਨੂੰ ਸ਼ੁਰੂ ਕਰਿਆ ਸੀ, ਆਹ ਤਾਂ ਲਾਸਟ ਵਾਲੀ ਖਾਲੀ ਤਾਂ ਨੀਵੀਂ ਸੀ, ਆਹ ਖਾਲੀ ਸਿੱਧੀ ਲਾਈ ਆ ਇੱਕ ਤਾਂ ਨੇ ਉਹ ਉੱਥੋਂ ਫੁੱਲ ਭਰ ਕੇ।
ਮੱਥੇ ਨੀਵੇਂ ਯਾਰ ਉਹ ਤਾਂ ਆ ਤਾਂ।
ਫਿਰ ਇਹ ਆਏ ਹਨ ਪਿਛਲੀ ਵਾਰੀ ਮੈਂ ਸੋਚਦਾ ਵੀ ਮੇਰੇ ਬਿਨਾਂ ਪਾਣੀ ਬਈ ਰਣੀ, ਮੈਂ ਆਖਾਂ ਵੀ ਲੱਗਣਾ ਹੀ ਨਹੀਂਗਾ ਵੀ ਭਰ ਦੇਣਗੇ। ਹੁਣ ਮੈਂ ਜਦੋਂ ਕੱਲ੍ਹ ਸਟਾਰਟ ਕਰਿਆ ਪਾਣੀ, ਉਦੋਂ ਬੰਦਾ ਆਇਆ ਨਹੀਂ ਸੀ, ਛੇ ਵਜੇ ਸੀ, ਉਹ ਉੱਧਰੋਂ ਸ਼ੁਰੂ ਕਰ ਲਿਆ, ਉੱਥੋਂ ਛੱਡ ਕੇ ਆ ਕੇ ਇੱਧਰੋਂ ਇਹਨੂੰ ਛੱਡ ਗਿਆ, ਇੱਧਰੋਂ ਇਹਨੂੰ ਛੱਡ ਗਿਆ, ਤਿੰਨੇ ਭਾਈ ਮੈਂ ਕਿਹਾ ਪੂਰਾ ਹੀ ਨਾ ਆ ਜਾਵੇ। ਫੇਰ ਮੈਂ ਉਹ ਪੱਠਿਆਂ ਵਾਲਾ ਦਾ ਉਹਨਾਂ ਦਾ ਢੱਕਣ ਨਾਲ ਉੱਧਰ ਖੋਲ੍ਹਿਆ, ਥੋੜ੍ਹਾ ਜਿਹਾ ਘਟਾਇਆ, ਤੇ ਫੇਰ ਮਸਾਂ ਉਹ ਦੋ ਦੋ ਖਾਲੀਆਂ ਜਿਹੀਆਂ ਲਾਈਆਂ, ਉਦੋਂ ਨੂੰ ਆ ਗਿਆ, ਉਹ ਆ ਗਿਆ ਚੋਬਰ ਹੋਵੇ ਲੈ ਕਰਮ ਵਾਲਾ ਹਨਾ, ਉਮਰ ਵੇਖ ਉਹਦੀ ਤੇਰੇ ਯਾਰ ਦੀ। ਇਹ ਆਲੂ ਉਲੂ ਲਾਉਣ ਆਇਆ ਤੇ ਉਦੋਂ ਨੂੰ ਇਹ ਆ ਗਿਆ। ਫੇਰ ਇਹਨੂੰ ਮੈਂ ਕਿਹਾ ਵੀ ਇੱਧਰ ਹੋ ਜਾ, ਫਿਰ ਮੈਂ ਇੱਥੋਂ ਤਾਂ ਇਹਦੇ ਕੋਲੇ ਆਇਆ ਹੀ ਨਹੀਂ ਗਿਆ, ਮੈਂ ਫਿਰ ਘੱਟ ਲਾ ਦੀ ਵੀ ਉਹ ਆ। ਜਿਵੇਂ ਜਿਵੇਂ ਸਿਸਟਮ ਤੇਰਾ ਵੱਡਾ ਹੋਈ ਜਾਊ ਨਾ, ਤੇ ਤੇ ਲੇਬਰ ਨਾਲ ਤੇਰਾ ਕੰਮ ਕੱਲੀ ਲੇਬਰ ਤੇ ਹੋ ਜਾਣਾ। ਹੁਣ ਜਦੋਂ ਆਪ ਲਾਉਣੇ ਉਦੋਂ ਵਹਿਮ ਵੀ ਬਾਹਲੇ ਕਰਦੇ ਆਪਾਂ। ਹੁਣ ਮੈਨੂੰ ਆਏਂ ਵੀ ਮੱਥੇ ਨਹੀਂ ਲੱਗਣੇ, ਇੱਧਰ ਡੁੱਬ ਜਾਣਗਾ, ਹੋ ਸਕਦਾ ਇੱਧਰ ਇੰਚੀ ਇੰਚੀ ਪਾਣੀ ਚੜੇ ਉਦੋਂ ਨੂੰ ਮੱਥੇ ਲੱਗ ਜਾਣ ਹਨਾ, ਤੇ ਉਹ ਵਹਿਮ ਆ ਹਜੇ। ਜੇ ਹੁਣ ਇਹ ਤੋਂ ਹੀ ਲਵਾਇਆ ਅਗਲੀ ਵਾਰੀ ਪਾਣੀ, ਮੈਨੂੰ ਲੱਗਦਾ ਮੱਥੇ ਮੁੱਥੇ ਸਾਰੇ ਲੱਗ ਜਾਣਗੇ, ਆਲੂ ਭਾਵੇਂ ਨਾ ਚੜਨ,
ਪਾਣੀ ਚੜਾ ਦੂਗਾ। ਪਾਣੀ ਲੱਗ ਜੂਗਾ।
ਪਾਣੀ ਮੱਥਿਆਂ ਤੇ ਕੱਲੀ ਕੱਲੀ ਖਾਲੀ ਚ ਜਾ ਵੜੂਗਾ। ਇਹ ਗੱਲ ਤਾਂ ਹੈਗੀ ਹੈਗੀ ਹੈ।
ਧਿਆਨ ਜੀ ਕੱਢਦਾ ਆਪਣੀ।
ਸਿਆਣਾ ਦਾ ਪਤਾ ਨਹੀਂ ਕਿਹੜੇ ਆਏ ਖੜੇ ਆ, ਕਿਉਂਕਿ ਚਿੱਟੇ ਪਾਏ ਜਿੱਦਾਂ ਦਾ ਇਹ ਆਇਆ, ਮੇਰੇ ਕਿਹੜੇ ਨੇ ਚਿੱਟੇ ਪਾਏ ਵੇਖੇ, ਬੁਰੇ ਹਾਲ ਤਾਂ ਹੋਏ ਪਏ ਹੁੰਦੇ ਇਹਦੇ ਤੇ ਮੇਰੇ। ਨਹੀਂ ਇਹ ਕਿਹੜਾ ਹੈ? ਸੇਮ ਸਿੰਘ ਚੱਲੇ ਜੇ ਰੀਪਰ ਮਾਰਨ। ਉਹ ਆਲੂ ਅਸੀਂ ਹਜੇ ਅੱਜ ਲਾਵਾਂਗੇ, ਪਾਣੀ ਪਹਿਲਾਂ ਲਾਤਾ ਵੇਖ ਲਾ ਤੂੰ। ਆਲੂ ਚੁੰਡਾ ਪੱਟਣ ਦਾ ਟਾਈਮ ਹੀ ਨਹੀਂ ਸੀ ਬਈ, ਉਹ ਪੱਟਣ ਨੂੰ ਕਿਹੜਾ ਕਣਕ ਬੀਜੀ ਸੱਚ, ਚੁੰਡਾ ਲਾਉਣ ਦਾ। ਆ ਸਾਰੀਆਂ ਖਾਲੀ ਆ ਉਰਲੇ ਉਰਲੇ ਮੱਥੇ ਹੁਣ ਆਪ।
ਨਹੀਂ ਨਹੀਂ, ਇੱਥੇ ਵੀ ਜਦੋਂ ਤੁਰਨ ਲੱਗਦੇ ਉਹ ਸਿੱਟਦੀ ਨਹੀਂ ਬੀਜ ਉੱਥੇ ਨਿਕਲਣ ਲੱਗਦੀ ਹੈ।
ਹਾਂ ਸੜਦੀ ਨਹੀਂ ਬਈ। ਹਾਂ ਹਾਂ, ਬਾਕੀ ਕੁਛ ਉਧਰੋਂ ਮੁੜੀ, ਕੁਛ ਇਧਰੋਂ ਮੁੜੀ।
ਇਹੀ ਮੱਥੇ।
ਖਾਲੇ ਦੇ ਮੱਥੇ ਮੁੱਥੇ ਜਿੱਥੇ ਥਾਂ ਦੀ ਦਾ ਬੀ ਵਾਧੂ ਆ।
ਕੋਈ ਨੀ ਤੇ ਲਾ ਲੂ।
ਹਾਂ, ਬਸ ਜਿਹੜੀਆਂ ਆਪਣੀਆਂ ਆਹ ਵੱਟਾਂ ਸਾਰੀਆਂ ਮੱਥੇ ਬੰਨੇ, ਇਹ ਸਾਰੇ ਖਾਲੀ ਆ।
ਆਹ ਤਾਂ ਮੱਥੇ ਖਾਲੀ ਹੋਣੀ।
ਹੂੰ ਇਹ ਇਹ ਮੰਨ ਲਾ ਤੂੰ ਇੰਨੀ ਇੰਨੀ ਵਾਟ ਚਾਰ ਚਾਰ ਫੁੱਟ ਤਾਂ ਹੀ ਲਾ ਦੀ।
ਉਹ ਲਾਲ ਦਾ ਹੀ। ਲਾਲ ਦੇ ਕਿਵੇਂ ਮੈਂ ਕਿਹਾ? ਲਾਲ ਦੇ ਮੱਥੇ ਵੀ ਲਾ।
ਉਹ ਉਹਦੇ ਤਾਂ ਆਪਾਂ ਲਾਏ ਵੇ ਆ।
ਹਾਂ, ਉਹਦੇ ਤਾਂ ਲਾ ਤੇ ਸੀ।
ਹੂੰ ਮੋੜ ਲੋ।
ਉਧਰ ਲਾ ਦੇ, ਲਾ ਦੇ। ਉਹ ਖਾਲੇ ਵਾਲੀ ਵੱਟ ਤੇ ਵੀ ਨੱਪਣ ਵਾਲੇ ਰਹਿੰਦੇ ਹੋਣੇ ਯਾਰ।
ਖਾਲੇ ਵਾਲੀ ਤੇ ਵੀ ਰਹਿੰਦੇ ਆ। ਹਾਂ, ਜਿਹੜੀ ਆਪਾਂ ਪੱਠਿਆਂ ਨਾਲ ਪਾਈ ਆ ਇਹਦੇ ਤੇ ਵੀ ਰਹਿੰਦੇ ਆ।
ਹਾਂ, ਇਸੇ ਵੀ ਕਹਿਣਾ ਪਰਲੀ ਚ ਵੱਟ ਹੈਗੀ ਸੀ, ਉਰਲੀ ਜੀ ਨੱਪਣ ਵਾਲੇ ਆ, ਐ ਐ ਨੱਪਣ ਵਾਲੇ ਉਹ।
ਹਾਂ, ਪਰਲੀ ਤਾਂ ਹੈਗੀ ਸੀ ਇਹ। ਹਾਂ ਹਾਂ, ਇਹਦੇ ਤੇ ਨੱਪਦੀ, ਇਹਦੇ ਤੇ ਵੀ ਨੱਪਦੀ, ਕੁਛ ਨਹੀਂ ਹੁੰਦਾ। ਬਹੁਤ ਲੋੜੀ।
ਇਹ ਤੇ ਤਾਂ
ਨਹੀਂ ਨਹੀਂ, ਨੱਪਦੇ ਇਹਦੇ ਤੇ ਵੀ ਕੁਛ ਨਹੀਂ, ਆਪਾਂ ਨੂੰ ਕਹਿੰਦੇ ਕੋਈ ਵੱਟ ਨਾ ਛੱਡ ਤੂੰ, ਆਲੂ ਹੀ ਆਲੂ ਕਰਦੇ ਯਾਰ। ਤੂੰ ਆ ਜਿਹੜੀ ਆਪਾਂ ਮੇਨ ਪਾ ਕੇ ਲਿਆਂਦੀ ਇਹਦੇ ਚ ਨੱਪ ਦੇ। ਤੇ ਹੁਣ ਇੱਕ ਇਹਨਾਂ ਦੇ ਝੋਨੇ 'ਚ ਨਾ ਰੱਖੀ ਮੇਰਾ ਵੀਰ ਕੁਛ।
ਬਈ ਇੱਥੇ ਤਾਂ ਕੀ ਰੱਖਣਾ, ਤਾਂ ਰਾਤ ਮਜਬੂਰੀ 'ਚ ਰੱਖਣਾ ਪਊ
ਕਈ ਕੋਈ ਆਹੋ ਕਈ ਵਾਰੀ ਵੱਢਣ ਆ ਜੇ ਅਗਲਾ।
ਹੁਣ ਨਹੀਂ, ਕੱਲ ਮਜਬੂਰੀ 'ਚ ਰੱਖਿਆ, ਹੁਣ ਇੱਥੇ ਤੇ ਰੱਖ।
ਬੀ ਬੀ ਸਾਂਭ ਜਾਂਦਾ ਬਾਈ।
ਬੀਜ ਦਾ ਬਾਅਦ ਗੱਟੇ ਬੰਨੇ ਪਿਆ ਜੀ ਨੂੰ ਲੋੜ ਕਰਾ ਦਾ।
ਓਕੇ, ਰੋਕ ਲਾ ਕੇ ਮਿੱਟੀ ਪਾਉਣੀ ਮੇਰੇ ਤੇ। ਇੰਨੇ ਨਾਲ ਮੇਰਾ ਵੀ ਗੇੜਾ ਵੱਜ ਗਿਆ, ਨਹੀਂ ਮੈਨੂੰ ਵੀ ਅੱਚ ਵੀ ਲੱਗੀ ਰਹਿਣੀ ਸੀ, ਕਿਉਂਕਿ ਆਇਆ ਮੈਂ ਇੱਥੋਂ ਜਾਣਾ ਨਹੀਂ, ਭੋਗ ਤੋਂ ਉੱਥੇ ਹੀ ਰਹਿਣਾ ਸੀ।
ਚੱਲ ਟਾਈਮ ਨਾਲ।
ਪੋਲਾ ਪੋਲਾ ਲੱਗਦੇ ਹੋਣੀ ਪਈ ਹੁਣ ਤਾਂ ਨਾ।
ਬਹੁਤ।
ਕੱਲੇ ਸਾਈਕਲਾਂ ਵਾਲੇ ਵਿਚਾਰੇ ਗਾਲਾਂ ਕੱਢਦੇ, ਉਹ ਉੱਥੇ ਉਤਰ ਜਾਂਦੇ ਤੇ ਉਹ ਦੋ ਕਿੱਲੇ ਜਾ ਕੇ ਗਾਂਹ ਚੜ੍ਹਦੇ, ਬੁਰੇ ਹਾਲ ਹੋ ਜਾਂਦੇ।
ਤੂੜੀ ਚੜ ਬਹੁਤ ਰਹੀ ਨਾ ਗੇਟ ਗੇਟ ਆ।
ਹੋਰ ਆਹ ਮੱਥੇ ਵੀ ਐਂ ਲਾਏ, ਹੱਸ ਨਾ ਤੂੰ ਮੇਰੇ ਤੇ। ਆਹ ਮੱਥੇ ਵੀ ਉਰਲੇ ਪਾਸੇ ਦੀ ਲਾਏ ਬਈ ਲੰਮੇ,
ਠੀਕ ਹੈ।
ਜਦੋਂ ਪਾਣੀ ਨਹੀਂ ਵੜਦਾ ਕਿਸੇ। ਇਹ ਅਸਲ 'ਚ ਨਾ ਯਾਰ ਗਾਂ ਨੂੰ ਕਿਸੇ ਨਾ ਬਾਈ ਨੂੰ ਜਿਹੜੇ ਬੀਜ ਦੇ ਰਿਸ਼ਤੇ ਰਿਸ਼ਤੇਦਾਰ ਉਹਨਾਂ ਕੋਲੇ ਪਹਿਲਾਂ ਜਾ ਕੇ ਆਵਾਂਗੇ ਇੱਕ ਦਿਨ,
ਵਾਲ ਸੇ ਕੀ ਆਵੇ।
ਉਹਨਾਂ ਨੂੰ ਬੀਜ ਦੇ ਵੇਖ ਆਵੇ।
ਉਹਨਾਂ ਨਾਲ ਵਜਾ ਕੇ ਆਵਾਂਗੇ, ਭਾਵੇਂ ਗੱਟੇ ਸਟਾਉਣੇ ਪੈ ਜਾਣ ਅਗਲੇ ਨੂੰ ਮਸ਼ੀਨ 'ਚ ਹਨਾ।
ਹਾਂ,
ਇੱਕ ਦੋ ਦਿਨ ਲਵਾ ਕੇ ਆਈਏ, ਫਿਰ ਆਪਾਂ ਨੂੰ ਵੱਲ ਆ ਜੂ ਵੀ ਆਏ। ਹੁਣ ਜਿਵੇਂ ਆਪਾਂ ਕਣਕ ਝੋਨੇ ਵਾਲੀ ਮਸ਼ੀਨਾਂ ਸੈੱਟ ਕਰਦੇ ਆ, ਉਹ ਉਹਦੇ ਖੱਲ ਦਿੰਨੇ ਆਪਾਂ ਤੁੱਕੇ ਨੂੰ।
ਨਹੀਂ, ਉਹ ਉਹ ਬਾਈ ਨੂੰ ਪੁੱਛ ਜੋ ਉਹਨਾਂ ਨੇ।
ਜੋਧਾਂ ਵਾਲੇ ਬਾਈ ਕੋਲੇ ਇੰਨਾ ਟਾਈਮ ਥੋੜੀ ਯਾਰ।
ਨਹੀਂ, ਫੋਨ ਤੇ ਦੱਸ ਸਕਦਾ ਸੀ।
ਨਹੀਂ ਨਹੀਂ, ਫੋਨ ਆਏ ਤਾਂ ਜੋਧਾਂ ਵਾਲੇ ਬਾਈ ਵਰਗੇ ਹੋਰ ਬੰਦੇ ਬਹੁਤ ਹੈਗੇ ਆਪਣੇ ਨਾਲ, ਓਡੇ ਓਡੇ Farmer ਦੋ ਦੋ ਸੌ ਕਿੱਲੇ ਵਾਲੇ, ਪਰ ਉਹ ਆਏ ਫੋਨ ਹੀ ਨਹੀਂ ਲਾਈਦਾ ਅਗਲਾ ਯਾਰ ਤੈਨੂੰ ਹੁਣ ਵੱਟ ਮਾਰੇ ਫੋਨ ਕੀ ਲਾਵਾਂਗੇ ਦੱਸਣਾ ਸਮਝਦਾ ਤੂੰ।
ਉਹ ਤੈਨੂੰ ਆਲੂ ਤੂੰ ਕੀ
ਉਹ ਤਾਂ ਆਪਣੇ।
ਆਹ ਆਹ ਉਹਨੇ ਕਹਿਣਾ ਯਾਰ ਤੈਨੂੰ ਵੱਟਾਂ ਦਾ ਨਹੀਂ ਪਤਾ ਯਾਰ, ਹੈਂ ਵੀ ਉਹ ਚੀਜ਼ਾਂ ਫਿਰ ਸਵਾਲ ਦਾ ਵੀ ਸਟੈਂਡਰਡ ਵਿਖਾਉਣਾ ਪੈਂਦਾ ਨਾ ਵੀ ਕਿਹੜਾ ਪੁੱਛ ਰਹੇ ਆ।
ਬੀਜਣੇ, ਤੈਨੂੰ ਵਾਟਰ ਨਹੀਂ ਪਤਾ ਵੀ। ਹਾਂ, ਅਸ ਬਾਈ ਦੀ ਖੇਤੀ ਤੇ ਵੀ ਪੁੱਛ ਲਾ ਕਿਵੇਂ ਰਹਿੰਦੀ ਹੈ।
ਸਪੈਦਾਂ ਦੀ ਖੇਤੀ ਵੀ ਕੋਈ ਨਾ ਕੋਈ ਸੱਜਣ ਦੱਸ ਸਕਦਾ ਸਾਨੂੰ, ਜੇ ਕੋਈ ਦੋ ਰੁਪਈਏ ਦਿੰਦੀ ਹੈ ਝੋਨੇ ਦਾ ਨੁਕਸਾਨ ਕਰ ਦਿੰਦੀ ਝੋਨੇ ਕਣਕ ਦਾ।
ਮੰਦਰ ਹੀ ਨਹੀਂ ਕਿਹਾ।
ਆ ਆ ਸਹੀ ਆ ਬੇਲਰ ਦੀਆਂ ਗੱਠਾਂ, ਨਾਲੇ ਦਾ ਸੜਕ ਤੋਂ ਬਾਹਰ ਨਹੀਂ ਜਾਂਦੀਆਂ।
ਹਾਂ ਹਾਂ,
ਹੈਂ ਵੇਖ ਕਿੰਨੀਆਂ ਵਧੀਆ ਇਹ।
ਜੇ ਦੂਜਾ ਭੌਂਗਾ ਤਾਂ ਸਾਈਡ ਹੀ ਨਹੀਂ ਮਿਲਦੀ।
ਉਹ ਹਾਂ ਉਹ ਹੋਣੀ, ਉਹਦਾ ਬਹੁਤ ਬੇਕਾਰ ਭੌਂਗਾ। ਲੈ ਵੀ ਮਿੱਤਰ ਪਿਆਰੋ, ਇੰਨਾ ਕੁ ਰਹਿ ਗਿਆ ਸੀ ਵੱਢਣ ਵਾਲਾ, ਤੇ ਇਹਦੇ ਚ ਰੈਕ ਵੱਜਣ ਲੱਗ ਗਿਆ, ਉਹ ਬੇਲਰ ਆ ਗਿਆ। ਇਹ ਆਪਾਂ ਪਹਿਲਾਂ ਬੀਜ ਦਿਆਂਗੇ, ਆਹ ਬਾਅਦ ਚੋਂ ਬੀਜਾਂਗੇ। ਤੇ ਵਾਹਣ ਜਮਾਂ ਸੁੱਕਿਆ ਪਿਆ ਹੁਣ, ਇਹ ਨਹੀਂ ਪਤਾ ਕਾਹਦੇ ਨਾਲ ਬੀਜੀ ਜਾਊਗੀ ਯਾਰ। ਹੁੱਕ ਅੱਜ ਇਹਦੀ ਜਮਾਂ ਥੱਲੇ ਪਾੜੀ।
ਤੁਹਾਨੂੰ ਇੱਕ ਗੱਲ ਦੱਸਦਾ ਵੀ ਬਹੁਤ ਕੋ ਗੱਲਾਂ ਕਰੀ ਜਾਂਦੇ ਲੋਕ, ਮੈਨੂੰ ਦੱਸਿਆ ਕਿਸੇ ਨੇ, ਐਵੇਂ ਭੈਣ ਦੇ ਨੇ ਫਿਰ ਉਹੀ ਗੱਲਾਂ ਲੰਡੂ ਗੱਲਾਂ, ਅਖੇ ਵੀਡੀਓ ਬਣਾਉਂਦਾ ਫਿਰ ਉਹ ਜੋ ਉਹ, ਚੱਲ ਭਕਾਈ ਮਾਰੀ ਜਾਂਦੇ ਰਹਿੰਦੇ। ਹੁਣ ਵੀ ਹੁਣ ਵੀ ਕਈ ਐਂ ਕਹਿਣਗੇ ਨਾ ਪਿੰਡ ਪੁੰਡ ਦੇ ਵੀ ਦੋ ਟਰਾਲੀਆਂ ਲਿਆਏ ਸੀ ਭਰੀ ਇੱਕ, ਕਿਸੇ ਨੂੰ ਇਹ ਵੀ ਨਹੀਂ ਪਤਾ ਵੀ ਕਿੱਲਾ ਥਾਂ ਦਾ ਰਹਿੰਦਾ ਸੀ। ਆਹ ਤਾਂ ਇਹਦੇ ਦਾਣੇ ਆਏ ਆ ਮਨਦੀਪ ਦੇ, ਜਿਹੜੀ ਮਸ਼ੀਨ ਇਹਨਾਂ ਦਾ ਰਹਿੰਦਾ ਵੱਢ ਕੇ ਲਈ ਆ ਟੈਂਕੀ 'ਚ, ਇੱਥੇ ਟੈਂਕੀ ਖਾਲੀ ਕਰੀ ਆ। ਪਰ ਹੁਣ ਬਹੁਤ ਬੰਦੇ ਐ ਸੋਚਣਗੇ ਇੱਕ ਤਾਂ ਖਾਲੀ ਨਿਕਲੀ ਵਾਹਣ ਚੋਂ ਨਾ।
ਹਾਂ, ਸਹੀ ਹੈ।
ਹਾਂ ਬਹੁਤ ਹੈ, ਤੈਨੂੰ ਪਤਾ ਤਾਂ ਹੈ। ਆ ਚੱਕ ਸੋਹਣਿਆ, ਤੈਨੂੰ ਆਖਿਆ ਇੱਥੇ ਮੁੰਜਰਾਂ ਵਾਲੀਆਂ ਰਹਿੰਦੀਆਂ ਖਾਲੇ ਨਾ।
ਕਿਹੜੀਆਂ ਕਿਹਦੇ ਛੱਡਣੀ ਮਸ਼ੀਨ ਚ?
ਆ ਸਿੱਟੀ ਯਾਰ ਜਾ ਕੇ ਵਿੱਚ ਆਪਣੇ ਉਹਦੇ ਜੀ ਝੋਨ ਆ ਵੇਖ ਚੰਗੋ।
ਉਰੇ ਆਈ, ਉਰੇ ਆਈ ਇੱਕ ਮਿੰਟ।
ਤੇ ਝਾੜ ਝੂੜ ਤਾਂ ਚਲੋ ਬਾਬੇ ਉਹ ਰੱਬ ਦਾ ਨਾਂ ਹੀ ਆ, ਤੁਲੇ ਤੋਂ ਪਤਾ ਲੱਗੂ ਸਹੀ। ਉਹ ਕਰ ਆ ਗਿੱਲ ਤਾਂ ਵੇਖ ਕੇ ਮੜੀ ਜੀ ਲੈ ਹੈਂ। ਇਹ ਤਾਂ ਬਾਸਪਤੀ ਆਇਆ ਇਹਦੇ 'ਚ ਤਾਂ ਯਾਰ ਟਰਾਲੀ 'ਚ। ਪਰ ਉਹ ਤੁਹਾਨੂੰ ਦੱਸਦਾ ਵੀ ਲੋਕ ਜਿਵੇਂ ਗੱਲਾਂ ਗੁੱਲਾਂ ਵੀ ਮਾਰੀ ਜਾਂਦੇ ਨੇ, ਟੀਚਰਾਂ ਨਹੀਂ ਕਹਿੰਦੇ ਹੁੰਦੇ ਟੀਚਰਾਂ, ਤੇ ਟੀਚਰਾਂ ਦਾ ਫਰਜ਼ਾਂ ਤਾਂ ਕਰੀ ਜਾਂਦੀ ਰਹਿੰਦੀ ਯਾਰ। ਕਿਹੜੀ ਕਿਹੜੀ ਚਵਲ ਦਾ ਖਿਆਲ ਰੱਖਾਂਗੇ। ਆਹ ਤਿੰਨ ਕਨਾਲਾਂ ਦਾ ਆਇਆ।
ਆਹ ਵਾਹ ਯਾਰ, ਦੇਖਿਆ ਤੇਰਾ
ਹਾਂ ਗਿੱਲ ਗਿੱਲ ਦਾ ਸੂਤ ਹੀ ਆ ਸੋਹਣਿਆ।
ਇੱਥੇ ਤਾਂ ਹਾਂ
ਨਹੀਂ ਬਣਦੀ, ਮੈਂ ਨਹੀਂ ਬਣੂਗੀ।
ਭਰ ਪਰਾਈ ਆ, ਪਰ ਆਹੀ ਸੀ, ਪਰ ਆਹ ਚੀਜ਼ ਸੀਗੀ ਜੋ ਸੁਪਰ ਸੀਡਰ ਨੇ ਉਗਰੀ ਨਹੀਂ।
ਹੂੰ ਮੈਂ ਤੈਨੂੰ ਕਹਿਣਾ ਇਹੀ ਟਰੈਕਟਰ ਵਾਲੀ ਨਹੀਂ, ਉਹਨਾਂ ਨਹੀਂ ਬਣੀ ਵੱਡੀ ਦੇ ਟਰੈਕਟਰ ਵਾਲੀ ਤੋਂ ਰਹਿ ਜਾਂਦਾ।
ਚਲੋ ਉਹ ਤਾਂ ਛੱਡ ਤੂੰ,
ਟਰੈਕਟਰ ਵਾਲੀ ਤਾਂ ਨਹੀਂ ਵੜਦੀ ਜੀ।
ਹਾਂ,
ਆਹ ਦੱਸ ਤੂੰ ਲੈ ਲੱਡੂ ਹੀ ਨਹੀਂ ਵੱਟੀ ਦਾ।
ਹੂੰ
ਮੈਂ ਤਾਂ ਨਾ ਮਨਦੀਪ ਪਰ ਵਾਲੀ ਹੋਊ ਨਾ ਪੰਗਾ ਲਈਏ ਯਾਰ ਸੁਪਰ ਸੀਡਰ ਨਾਲ ਤਾਂ।
ਕੀ? ਅੱਛਾ,
ਜ਼ੀਰੋ ਵੀ ਜ਼ੀਰੋ
ਜਾਂ ਤਾਂ ਤੌਂਗਾ ਮਾਰ ਕੇ ਤੇ ਦੂਹਰਾ ਸੁਹਾਗਾ ਮਾਰ ਕੇ ਤੇ ਆ ਹਾਲਾਂ ਹੁਲਾਂ ਨਾਲ ਬਣਾ ਕੇ ਬੀਜ ਕੇ, ਜਾਂ ਤਾਂ ਵਣ ਦੂਜੀ ਨਾਲ ਜਮਾ ਕੇ।
ਦੂਜੀ ਮਸ਼ੀਨ ਵੀ ਗਈ।
ਇਹ ਸੁਪਰ ਸੀਡਰ, ਹਾਂ ਸੁਪਰ ਸੀਡਰ ਨਹੀਂ ਬੀਜਦਾ।
ਹੁਣ ਉਹਨੂੰ ਤਾਂ ਉਹਨੇ ਤਾਂ ਗੱਲ ਚਾਹੀਦੀ ਬਈ ਸੁਪਰ ਸੀਡਰ ਨੂੰ ਤਾਂ।
ਉਹ ਤਾਂ ਗੱਲ ਚਾਹੀਦੀ, ਉਹ ਤਾਂ
ਭਾਰ ਰੱਖ ਜੂਗਾ।
ਹੋਰ ਹੋਰ ਮਾਰੀ ਇੱਕ ਥਾਂ, ਹੋਰ ਮਾਰੀ ਬਾਈ, ਹੋਰ ਮਾਰੀ ਇੱਥੇ ਮਾਰੀ ਕਹ ਗਿਆ।
ਆ ਦੂੰਗਾ ਆ ਭੈਣ ਦੀ। ਹਾਂ, ਇੱਥੇ ਤਾਂ ਹੋਊ ਵੀ ਕਈ ਥਾਈਂ ਹੈ ਹੀ ਨਹੀਂ ਕੁਛ।
ਨਹੀਂ ਇੱਥੇ ਤਾਂ ਆਪ ਆਟਿਆ ਪਿਆ ਲੈ,
ਲੈ ਕਹ ਨਹੀਂ ਖੁੱਲਦਾ ਯਾਰ ਵਿੱਚ ਪੈਰ ਦੇ ਪਾਸੇ।
ਲੈ ਲੈ
ਹੈ ਨਹੀਂ ਬਈ ਗੱਲ ਗੁੱਲ।
ਨਾ ਪਤਲਾ ਪਤਲਾ ਫੇਰ ਕੇ ਮੈਂ ਤਾਂ ਕਹਿੰਦਾ
ਗਈ ਗਈ
ਇਹ ਦੇ ਲਾ ਮਨਦੀਪ, ਕੱਲਾ ਆਪਣੇ ਜਿਹੜਾ ਕਾਗਜ਼ ਪੈ ਗਿਆ ਨਹਿਰ ਚ ਉਹਦਾ ਅਸਰ ਹੈ। ਹੁਣ ਇੰਨੀ ਨੇੜੇ ਨਹਿਰ ਹੋਵੇ ਤੇ ਗਿੱਲ ਨਾ ਹੋਵੇ।
ਪੂਰਾ।
ਮੈਂ ਤਾਂ ਕਹਿੰਦਾ ਉਹ ਕਰ ਗਿਆ ਆਪਾਂ।
ਨਾਲੇ ਵੇਖ ਤੂੰ,
ਮੈਂ ਤੈਨੂੰ ਹੋਰ ਦੱਸ ਦਿੰਦਾ, ਉਹ ਬਾਈ ਤੇ ਗੱਲ ਪੂਰੀ ਚੜੇ ਵਾਣਾ ਲੈ ਕੇ ਸੜਕ ਤੇ
ਹਾਂ, ਉਧਰ ਗਏ, ਉਧਰ ਤਾਂ ਹੈਗੀ ਹੈਗੀ।
ਉਹ ਫਿਰ ਦੂਰ ਹੋ ਗਿਆ ਨਾ, ਆ ਉੱਚੇ ਆ ਵਾਹਣ।
ਉਹ ਵਾਣ ਨੀਵੇਂ ਵੀ ਆ ਵੇਖ।
ਤੂੰ ਐਂ ਦੇਖ ਯਾਰ, ਜਿੱਦੇ ਇਹ ਚ ਮੈਂ ਲਾਸਟ ਪਾਣੀ ਲਾਉਂਦਾ ਸੀ ਨਾ, ਇੱਕ ਦੋ ਆਂਢ ਗੁਆਂਢ ਨਾਲੋਂ ਵੱਧ ਲਾਏ, ਉਹਦੇ ਟੀਚਰਾਂ ਹੀ ਕਰਨ ਸਾਰੇ, ਹਟ ਜਾ ਹੁਣ ਪਾਣੀ ਲਾਉਣੋਂ।
ਹਾਂ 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 ਜਿਹਦੇ ਮੈਂ ਤੈਨੂੰ ਆਖੀ ਜਾਂਦਾ ਸੀ, ਜਿਹਦੇ ਤੂੰ ਤੂੰ ਛੱਡੀ ਬੈਠਾ ਸੀ ਪਾਣੀ, ਮੈਂ ਕਿਹਾ ਰਹਿਣ ਦੇ ਯਾਰ ਗੁਰਿੰਦਰ, ਹੁਣ ਮੈਂ ਝੋਨਾ ਦਾ ਨੇੜੇ ਆਈ ਜਾਂਦਾ।
ਹਾਂ ਹਾਂ ਹਾਂ। ਤੇ ਮੈਂ ਪਾਣੀ ਲਾਏ ਉਹਦੇ ਲੋਕ ਫੇਰ ਮੈਨੂੰ ਇੱਥੇ ਨੰਗੇ ਟਾਪੇ ਵਾਲੇ ਟੀਚਰਾਂ ਕਰਨ, ਤੂੰ ਲਾਈ ਜਾਂਦਾ ਤੇ ਗੱਲ ਫੇਰ ਆਣੀ।
ਹਾਂ ਇੰਨੀ ਯਾਰ ਇੰਨਾ ਮਿੱਟੀ ਤਾਂ ਐ ਕਰੇ ਹੁੰਦੀ ਨਹੀਂ ਸੀ ਆਪਣੇ।
ਨਹੀਂ, ਆਹ ਤਾਂ ਕਦੇ ਹੋਏ ਨਹੀਂ ਸੀ। ਇਹ ਨਹਿਰ 'ਚ ਜਿਹੜਾ ਕਾਗਜ਼ ਪੈ ਗਿਆ ਨਾ ਮਿੱਤਰਾ,
ਬੈਣ ਜਮਾਂ ਹੀ ਸੂਤੇ ਮਾਰਨ ਲਾਤੇ ਉਹਨੇ ਤਾਂ।
ਇਹ ਨਹਿਰਾਂ ਹੋਈਆਂ ਪੱਕੀਆਂ।
ਅੱਗੇ ਆਪਣਾ ਮੱਕ, ਮੈਂ ਮੇਰੇ ਵੇਖਣ ਦੀ ਗੱਲ ਹੈ, ਦੋ ਪਾਣੀਆਂ ਤੇ ਇੱਕ ਪਾਣੀ ਤੇ ਮੱਕ ਹੋ ਜਾਂਦਾ ਜੀ।
ਲੈ
ਅੱਜ ਕੱਲ੍ਹ ਨੂੰ ਤੀਜਾ ਲਾਉਂਗਾ ਹੁਣ।
ਹੂੰ ਨਹੀਂ ਹੁੰਦਾ ਐਤਕੀ, ਬਹੁਤ ਚਿੱਟੇ ਹੋ ਗਏ ਵਾਹਣ ਬਾਈ।
ਚਿੱਟਾ ਹੋਇਆ ਪਿਆ ਵਾਹਣ ਜਮਾਂ ਬਾਈ ਜੀ, ਪੱਠੇ ਪਾਣੀ ਖੁਸ਼ਕੀ ਮੰਗੀ ਜਾਂਦੇ, ਪੱਤੇ ਸੁੰਗੜੀ ਜਾਂਦੇ ਆ।
ਆ ਯਾਰ ਰੀਪਰ ਦਾ ਇਹ ਕਿਹੋ ਜਿਹਾ ਮਾਰਿਆ ਵਾਹਣ ਤਾਂ ਮਨਦੀਪ ਸਿੰਘ ਉਹੀ ਕੰਮ ਹੋਊਗਾ ਕਣਕ ਦਾ ਤਾਂ।
ਚਲੋ ਜੀ ਮਰਾਠ ਸਾਹਿਬ।
ਜਾਂ ਐਂ ਕਰਗੇ ਫਿਰ ਜ਼ੀਰੋ ਨਹੀਂ ਬੀਜ ਦਈਏ, ਪਾਣੀ ਲਾ ਕੇ ਉੱਗਰ ਤਾਂ ਆਊ।
ਉਹ ਤਾਂ ਯਾਰ ਬਾਹਲਾ ਕੰਮ ਘੰਟਾ, ਕਣਕ ਪੂਰੀ ਨਿਕਲਣੀ ਹੈ।
ਤੁਸੀਂ ਸਾਰੀ ਨਹੀਂ, ਤੁਹਾਡੀ ਪਰ ਕਿੰਨੀ ਰਹੀ ਜ਼ੀਰੋ?
ਕਿਹੜੀ ਜ਼ੀਰੋ ਵਧੀਆ ਨਿਕਲੀ।
ਕੋਈ ਆਈਡੀਆ?
ਐਡ ਗੱਲ ਪੈਂਹਠ ਮਣ, ਪੈਂਹਠ ਮਣ, ਅੱਠ ਸੌ ਛੱਬੀ ਉੱਨੀ, ਅੱਠ ਸੌ ਤਿੰਨ ਸੌ ਸਤਾਈ ਵੀ ਉੱਨੀ।
ਸੱਤਰ ਫਿਰ ਘੱਟ ਨਿਕਲੀ। ਨਹੀਂ, ਅੱਠ ਸੌ ਛੱਬੀ ਆਪਣੀ ਆਇਆ ਵਾਹਣ ਚ ਸੀਗੀ ਤੇ ਪੂਰੀ ਸੱਤਰ ਮਣ ਤੁਲੀ ਆ, ਪੂਰੀ ਸੱਤਰ ਨਾ ਉਦ ਪਿਛਲੇ ਸਾਲ ਹੀ।
ਹਾਂ ਅੱਛਾ ਠੀਕ ਹੈ। ਪਿਛਲੇ ਸਾਲ, ਪਿਛਲੇ ਸਾਲ ਅੱਛਾ ਅੱਛਾ।
ਤੇ ਜਿਹੜੀ ਉਦੋਂ ਬਾਅਦ ਬੀਜੀ ਤੇਰੀ ਆ ਤਿੰਨ ਸੌ ਬਹੱਤਰ ਆ ਤੇ ਦੋ ਸੌ ਬਾਈ, ਉਹ ਸਾਰੀ ਚੌਂਹਠ ਮਣ।
ਹਾਂ ਹਾਂ ਅੱਛਾ
ਤੇ ਜਿਹੜੀ ਤੇਰੀ ਆਹ ਵਾਹ ਕੇ ਬੀਜੀ ਆ, ਇਹ ਚਾਰ ਪੰਜ ਮਣ ਵੱਧ ਨਿਕਲਦੀ ਆ, ਮੇਰੀ ਮੇਰਾ ਮੰਨਣਾ ਪੱਕਾ ਹੈ।
ਹਾਂ ਅੱਛਾ ਠੀਕ ਹੈ।
ਤੇਰੀ ਸੱਤਰ ਜਾਣੀ ਸੀ ਉਸੇ ਵਾਹਣ 'ਚ।
ਅੱਛਾ ਹਾਂ
ਹਾਂ, ਨਾਲੇ ਤੁਸੀਂ ਡਾਈ ਵੀ ਵੱਧ ਪਾਈ ਹੋਊਗੀ, ਤੇ ਅਸੀਂ ਡਾਈ ਵੀ ਪੰਜਾਹ ਕਿੱਲੋ ਪਾਈ ਸੀ।
ਢਾਈ ਸੱਤਰ ਕਿੱਲੋ। ਹਾਂ ਵਾਹ ਕੇ ਤਾਂ ਯਾਰ ਫਿਰ ਕਣਕ ਦਾ ਯਾਰ ਫਿਰ।
ਤੇ ਵੇਖ ਲਾ, ਤੇ ਫੇਰ ਤੂੰ ਹੋਰ ਵੇਖ ਕਿੰਨੇ ਇਹਦੇ 'ਚ ਚੇਪੇ ਲਾਏ, ਕੀ ਕੁਛ ਕਰਿਆ, ਕਿੰਨੀ ਵਿਰਲੀ ਉਗਰੀ ਸੀ ਆਪਣੀ ਆਹ ਸੁਪਰ ਸੀਡਰ ਨਾਲ।
ਹੂੰ ਹੂੰ ਹਾਂ ਆਹੋ, ਜਦੋਂ ਤੂੰ ਟਰੈਕਟਰ ਲੈ ਕੇ ਆਇਆ ਲਾਉਂਦਾ ਹੀ ਵਿੱਚ ਗੇੜੇ।
ਹਾਂ, ਵਿੱਚ ਕਨਾਲ ਕਨਾਲ ਥਾਂ ਤਾਂ ਉਹੀ ਬੇਕਾਰ ਉਗਰਿਆ, ਛਿੱਟਾ ਦੇ ਦੇ ਉਗਰਾਇਆ ਸੀ, ਤਾਂ ਵੀ ਵੇਖ ਲਾ ਸੱਤਰ ਮਣ ਦੀ ਔਸਤ ਦੇ ਗਈ ਉਹ।
ਹਾਂ ਨਹੀਂ ਨਹੀਂ ਫੇਰ ਤਾਂ ਬਹੁਤ ਨਿਕਲ ਗਈ ਯਾਰ ਭਾਰ।
ਲੈ ਤੇ ਹੋਰ, ਤੇ ਫਿਰ ਆਪਾਂ ਉਦੋਂ ਕਣਕਾਂ ਵੇਲੇ ਮਿਲਦੇ ਨਹੀਂ, ਅਸੀਂ ਰਾਜਸਥਾਨ ਰਹਿ ਜਾਂਦੇ ਆ।
ਤੂੰ ਯਾਰ ਅੱਜ ਦੱਸਿਆ ਵੀ ਇੰਨਾ ਝਾੜ ਨਿਕਲਿਆ ਉਹਦਾ।
ਜਦੋਂ ਨੂੰ ਇੱਥੇ ਆਉਣੇ ਉਦੋਂ ਨੂੰ ਤੂੰ ਵੀ ਭਰਾਵਾ ਕੰਮ ਆਉਂਦਾ, ਤੂੰ ਸਾਡੇ ਕੋਲੇ ਕਿੱਥੇ ਆਉਣਾ?
ਹਾਂ ਨਹੀਂ ਨਹੀਂ ਕੋਈ
ਉਦੋਂ ਅਸੀਂ ਇਕੱਲੇ ਹੀ ਲੱਭਦੇ ਫਿਰਦੇ ਹੁੰਦੇ ਆ, ਨਾ ਕਣਕ ਵਢਾਉਣ ਆਇਆ ਤੂੰ ਐਤਕੀ।
ਨਹੀਂ, ਕਣਕ ਐਤਕੀ ਟਾਈਮ ਹੀ ਨਹੀਂ ਲੱਗਿਆ ਬਾਈ।
ਹਾਂ ਤੇ ਪਤਾ ਹੀ ਤਾਂ ਨਾ, ਤੇ ਝਾੜ ਤੈਨੂੰ ਕਿੱਥੇ ਦੱਸਣਾ ਸੀ।
ਨਹੀਂ ਸਹੀ ਸੀ।
ਆਹ ਅੱਠ ਕੇ ਅੱਠ ਨੌ ਕਿੱਲੇ ਥਾਂ ਸੀ ਇਹਦੇ 'ਚ, ਉਹ ਇੰਨਾ ਝੜਿਆ।
ਹਾਂ ਉੱਗਰ ਦੇ ਹਿਸਾਬ ਨਾਲ ਐ ਲੱਗਦਾ ਸੀ ਜਦੋਂ ਤੂੰ ਉਹਦੇ ਤੇ ਆਂਦਾ ਸੀ ਨਹੀਂ।
ਹਾਂ ਉਹ ਸੱਤਰ ਤੁਲੀ, ਤੇ ਜਿਹੜੀ ਬਾਕੀ ਮਗਰੋਂ ਬੀਜੀ ਤੇ ਬਾਸਪਤੀ ਵਾਲੀ ਬਾਸਪਤੀ ਵਾਲੀ ਵੀ ਪੰਜ ਮਣ ਦਾ ਵੱਟਾ ਪੱਕਾ ਹੀ ਆ, ਗਾਰੰਟੀ ਆ, ਪਤਾ ਨਹੀਂ ਕੀ ਜਿਹਾ।
ਹਾਂ ਉਹ ਤਾਂ ਪੂਰਾ ਹੀ ਹੈ ਯਾਰ, ਉਹ ਲੇਟ ਜਾ ਵੜਦੀ ਨਾ ਕਣਕ।
ਤੇ ਉਹ ਇੱਕ ਉਦੋਂ ਧੁੰਦਾਂ ਜਿਹੀਆਂ ਪੈਣ ਲੱਗ ਗਈਆਂ ਵੇਖਾਂ ਤੇ ਵਾਹਣ ਦਾ ਕਲੱਲਾ ਜਿਹਾ ਹੋ ਗਿਆ ਸੀ, ਤੇ ਉਹ ਵੀ ਮੰਨ ਲਾ ਬੀਜੀ ਸੀ ਵੀਹ ਤਰੀਕ ਨੂੰ, ਉਹ ਵੀ ਲੇਟ ਹੋ ਗਈ ਸੀ, ਉਹ ਤਰੇਹਠ ਮਣ ਹੀ ਰਹਿ ਗਈ ਤੇ ਦਾਣੇ ਕਾਲੇ ਸਾਰੇ।
ਹਾਂ ਹੂੰ
ਵੇਖ ਤੂੰ, ਕਾਲਾ ਬੰਟ ਸੀਗਾ। ਹੁਣ ਹੁਣ ਉਹੀ ਸਿਸਟਮ ਹੈ। ਹੁਣ ਮੈਨੂੰ ਤਾਂ ਆਪ ਨਹੀਂ ਐਤਕੀ ਡਰ ਜਿਹਾ ਲੱਗੀ ਨਾ, ਕੀ ਕਰੀਏ ਯਾਰ।
ਕੋਈ ਸਮਝ ਨਹੀਂ ਆਉਂਦੀ ਯਾਰ ਆਹ ਚੀਜ਼ਾਂ ਦਾ ਅੱਗੇ ਆਉਂਦਾ ਨਹੀਂ ਆਹ ਚੀਜ਼ ਤਾਂ ਅੱਗੇ ਸਗੋਂ ਤੇ ਆਪਣੇ ਵੇਲਾ।
ਹੁਣ ਆ ਜਿਹੜਾ ਚਿੱਟਾ ਹੋਇਆ ਪਿਆ, ਦੋ ਦੋ ਉਂਗਲਾਂ ਦੀਆਂ ਤੇੜਾਂ ਯਾਰ। ਐਤਕੀ ਤੂੰ ਆਹ ਹਿਸਾਬ ਲਾ ਲਾ, ਜਿਵੇਂ ਆਹ ਵਾਹਣ, ਜਿਵੇਂ ਵਾਹਣ ਚਿੱਟਾ ਤੇਰੇ ਵਾਲੇ ਡੀ ਆਈ ਨਾਲ ਭਾਵੇਂ ਇੱਥੇ ਦਵਾਬੇ ਵਾਲਿਆਂ ਵਾਂਗੂ ਤੂੰ ਅਠਾਰਾਂ ਫੁੱਟਾ ਪੱਟ ਲਾ, ਗਾਰੰਟੀ ਆ।
ਹਾਂ ਲੈ ਜੂ, ਮੈਂ ਯਾਰ ਛੱਡਦਾ ਹੀ ਨਹੀਂ।
ਹਾਂ, ਜਿਵੇਂ ਵਾਹਣ ਸੁੱਕਾ ਸੜਕ ਵਰਗਾ ਵਾਹਣ ਹੋਇਆ ਪਿਆ।
ਹਾਂ ਹੋਰ
ਤੂੰ ਯਾਰ ਮਸ਼ੀਨ ਦੀ ਕਿਤੇ ਗੁੱਡੀ ਨਹੀਂ ਛਪੀ ਯਾਰ, ਵੇਖ ਲਾ ਤੂੰ।
ਨਾ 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 ਤੇ ਜਿੱਦੇ ਦਾ ਵੱਢਣ ਲੱਗਿਆ ਆਪਾਂ ਝੋਨਾ, ਉਹਦੇ ਦੀ ਪੱਛੋਂ ਚੱਲੀ ਜਾਂਦੀ ਹੈ, ਬੰਦ ਹੀ ਨਹੀਂ।
ਤੇ ਨਾਲੇ ਨਹਿਰ ਨਾ ਜ਼ਮੀਨਾਂ। ਹਾਂ, ਫੁੱਲ ਆਈ ਚੱਲੀ ਜਾਂਦੀ ਹਵਾ।
ਹਾਂ ਐਂ ਚੱਲੀ ਜਾਂਦੀ ਹੈ ਇੱਧਰ।
ਮੈਂ ਅੱਜ ਵੀ ਨੋਟ ਕਰਿਆ, ਉਹਦੇ ਪਰਸੋਂ ਵੱਢ ਕੇ ਗਏ ਨਾ ਆਪਾਂ, ਕੱਲ ਕੱਲ ਤਾਂ ਆਪਣਾ ਤੁਹਾਡੇ ਰਹਿ ਗਈ ਮਸ਼ੀਨ ਇਹ, ਤੇ ਮੈਂ ਕਿਹਾ ਪਰਸੋਂ ਵੀ ਮਸ਼ੀਨ ਤੇ ਐਂ ਧੂੜਾ ਉੱਡਦਾ ਸੀ, ਮੈਂ ਦਾਣੇ ਪਾਉਂਦਾ ਸੀ ਨਾ, ਤੇ ਉਹੀ ਹਵਾ ਚੱਲੀ ਜਾਂਦੀ ਉਵੇਂ।
ਹਾਂ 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 ਨਹੀਂ ਨਹੀਂ
ਉੱਤੋਂ ਹਜੇ ਅੱਗ ਦਾ ਕਲੱਲਾ
ਤੇ ਆਹ ਦੋ ਤਿੰਨ ਜਦੋਂ ਦੀ ਤੇਰੇ ਨੂੰ ਨਹਿਰ ਬਣੀ ਆ ਤੇ ਆਹੀ ਹਾਲ ਹੋਣ ਲੱਗ ਪਿਆ ਆਪਣੇ।
ਹੋਣ ਲੱਗ ਗਿਆ ਬਈ, ਕਲੀਅਰ ਆ ਹੁਣ।
ਹਾਂ, ਮੇਰੇ ਹਿਸਾਬ ਨਾਲ ਆਪਣੇ ਤਾਂ ਜਦੋਂ ਮੰਨ ਲਾ ਕੱਚੇ ਮਾੜੇ ਜਿਹੇ ਕੱਚੇ ਦਾਣੇ ਪੱਕੇ ਹੋ ਜਾਣਾ, ਉਦੋਂ ਪਾਣੀ ਬੰਦ ਆ ਆਪਣਾ ਉਦੋਂ ਵੀ।
ਉਹ ਟਰਾਲੀਆਂ ਟਰੂਲੀਆਂ ਭੁੱਲ ਜਾਓ ਖੁੱਬਣੀਆਂ। ਹੂੰ ਬਣਦਾ ਬਈ ਹੁਣ ਉਵੇਂ ਜਿਵੇਂ ਲੋਕ ਨਹੀਂ ਦਸ ਦਿਨ ਪਹਿਲਾਂ ਜਾਂ ਇਹਦੇ ਮਾਰੇ ਪੰਦਰਾਂ ਲਾ ਸਕਦੇ ਆ, ਆਪਾਂ ਜੇ ਇਹਦੇ ਤੇ ਬਾਲਾ ਬਾਰਾਂ ਦਿਨ ਪਹਿਲਾਂ ਵੀ ਲਾ ਕੇ ਝੋਨਾ ਵੱਢੀ ਦਾ ਹੀ ਐਤਕੀ ਮੌਜ ਨਾਲ।
ਹਾਂ ਹਾਂ ਹਾਂ, ਪੰਦਰਾਂ ਦਿਨ ਪਹਿਲਾਂ ਵੱਢੀ ਦਾ ਵੱਢੀ ਦਾ ਮੌਜ।
ਤੇ ਅੱਗੇ ਜਿਵੇਂ ਹੁਣ ਆਪਾਂ ਮਹੀਨਾ ਮਹੀਨਾ ਪਹਿਲਾਂ ਬੰਦ ਕਰ ਦਿੰਨੇ ਆ, ਉਹ ਟਾਈਮ ਗਿਆ।
ਨਾ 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 ਨਾ, ਉਹ ਕੰਮ ਗਏ ਗਏ ਆਪਣੇ।
ਤੇ ਆਪਣੀਆਂ ਜਿਹੜੀਆਂ ਵੈਰਾਈਟੀਆਂ ਇਹ ਸਾਲੀਆਂ ਲੌਂਗ ਐ ਤੇ ਰੌਣੀ ਹੁੰਦੀ ਨਹੀਂ।
ਹੂੰ, ਸਹੀ ਗੱਲ ਆ।
ਹੁਣ ਆ ਦੱਸ, ਹੁਣ ਵੱਢ ਕੇ ਰੌਣੀ ਕਿੱਥੋਂ ਕਰ ਲੇਗਾ ਤੂੰ? ਜਾਂ ਇਦੂ ਜਿਹਨੇ ਪੰਜ ਦਿਨ ਪਹਿਲਾਂ ਹੀ ਵੱਢਿਆ ਉਹਦੀ ਵੀ ਨਹੀਂ ਹੁੰਦੀ ਸੀ, ਨਾ ਅੱਗ ਲੱਗਦੀ ਨਾ।
ਹਾਂ, ਉਹਨਾਂ ਦਾ ਵੀ ਇਹ ਫੇਰ ਹੋਰ ਵੇਖ ਤੇ ਅਸੀਂ ਉਧਰ ਉਹਨਾਂ ਨੇ ਜਿਹੜਾ ਪਾਣੀ ਲਾਇਆ ਤਾਈ ਕਨੇ, ਉਹ ਅਸੀਂ ਆਖੀ ਨੇ ਗਲਤ ਹੈ ਤੇ ਉਹ ਸਹੀ ਹੈ ਜਮਾਂ।
ਹਾਂ ਹੂੰ ਉਹ ਇੱਕ ਨੰਬਰ ਆ।
ਹਾਂ
ਮੈਂ ਤਾਂ ਉਹਦੇ ਵੇਖ ਕੇ ਮੈਂ ਯਾਰ ਕਿਤੇ ਐਂ ਝੋਨਾ ਆਪਣਾ ਟਾਈਮ ਨਾਲ ਵੱਢਿਆ ਜਾਂਦਾ ਤੇ ਰੌਣੀ ਕਰੀ ਹੁੰਦੀ ਤੇ ਕਣਕ ਵੇਖੀ ਚੱਲਦੀ ਤੂੰ।
ਹਾਂ ਹਾਂ, ਰੌਣੀ ਮੈਂ ਕੀ ਨਾ, ਉਹ ਤਾਂ ਬਾਹਲੇ ਵਧੀਆ ਰਹਿਣਗੇ, ਉਹ ਤਾਂ ਬਾਣ ਬਣਿਆ ਲੈ ਬਸ।
ਉਹ ਤਾਂ ਪੂਰੇ ਵਧੀਆ। ਲੈ ਉਹਦਾ ਕੀ ਆ ਯਾਰ ਬਾਈ, ਹੁਣ ਆ ਤੂੰ ਹਜੇ ਇੱਕ ਦੋ ਤਰੀਕ ਅੱਜ ਦੋ ਤਿੰਨ ਤੇ ਉਹ ਤੂੰ ਵੇਖ ਲਈ ਵੀ ਅੱਠ ਸੱਤ ਅੱਠ ਤਰੀਕ ਤੱਕ ਵਧੀਆ, ਪੰਜਾਂ ਦਿਨਾਂ ਨੂੰ ਮੌਜ ਨਾਲ ਬੀਜਣੀ ਤੇ ਤੂੰ ਚੜ੍ਹਦੀ ਵੇਖੀ, ਨਾਲੇ ਗੁੱਲੀ ਗੱਲੀ ਡੰਡਾ ਵਿੱਚੇ ਵਹਿ ਜਾਣਾ ਕੇਰਾਂ ਇੱਕ ਵਾਰੀ ਵਾਲਾ ਤਾਂ।
ਹਾਂ, ਉਹ ਆ ਅੱਠ ਤਰੀਕ ਨੂੰ ਬੀਜੀ ਜਾਣੀ ਕਣਕ ਤੇ ਜਿੱਦੇ ਬਣਾਇਆ ਵਾਣ ਵੇਖੀ ਬਣਦਾ ਸ਼ੱਕਰ ਵਰਗਾ। ਹਾਂ, ਆਪਣਾ ਕੰਮ ਟੇਢਾ ਹੀ ਸਾਰੇ ਬਸ ਬਾਈ।
ਮੇਰਾ ਤਾਂ ਨਹੀਂ, ਤੇਰਾ ਤਾਂ ਚੱਲ ਮੈਂ ਗਿਆ ਨਹੀਂ ਵਾਹਨ ਚ, ਪਰ ਮੇਰਾ ਜ਼ਰੂਰ ਟੇਢਾ ਹੈ।
ਤੇ ਮੇਰਾ ਕਿਹੜਾ, ਮੇਰਾ ਤਾਂ ਆਪ ਆਪਾਂ
ਸਾਰਿਆਂ ਤੋਂ ਵੱਧ ਆਲੂਆਂ ਨੇ ਜ਼ੋਰ ਲਵਾਇਆ, ਝੋਨਾ ਵੀ ਨਹੀਂ ਐਡਾ ਚੰਗਾ ਨਿਕਲਿਆ।
ਹਾਂ,
ਤੇ ਦੂਜੇ ਨੰਬਰ ਤੇ ਹੁਣ ਜਿਹੜੀ ਕਣਕ ਬੀਜਣੀ ਹੈ ਇਹ ਵੀ ਛੇ ਸੌ ਪੰਜ।
ਇਹਦੀ ਵੀ ਇਹ ਸਿਰਦਰਦੀ ਬਣੀ ਖੜੀ ਆ।
ਤੀਜੇ ਨੰਬਰ ਤੇ ਅੱਗ ਹਜੇ ਸਿਰ ਤੇ ਖੜੀ ਆ।
ਹਾਂ,
ਕੀ ਕਰੀਏ ਦੱਸ, ਗੱਠਾਂ ਹੁਣ ਚੱਕੀ ਦੀਆਂ ਨਹੀਂ, ਲੇਟ ਹੋ ਗਏ ਆਪਾਂ। ਜੇ ਤਾਂ ਹਾਂ ਗੱਠਾਂ ਬਸ ਆ ਆਪਣੇ ਅੱਠ ਨੌ ਕਿੱਲੇ ਚੱਕੇ ਜਾਣਗੇ ਮਸਾਂ ਬਸ।
ਮਸ਼ੀਨ ਇੱਕ ਆਪਣੇ
ਮਸ਼ੀਨ ਇੱਕ ਆਈ ਹੈ, ਵੱਡਾ ਬੇਲਰ ਆ ਰੈਕ ਵੱਜੀ ਜਾਂਦਾ ਅੱਜ। ਇਹ ਸਾਡਾ ਨੀਟ ਆ ਯਾਰ ਧੱਕਾ ਕਰ ਗਿਆ, ਨਹੀਂ ਅੱਜ ਨੂੰ ਇਹ ਵਾਹਣ ਤਾਂ ਵਿਹਲਾ ਹੋ ਜਾਣਾ ਸੀ। ਇਹ ਬਾਈ ਆ ਵਾਹਣ ਵਾਲਾ ਨਾਲ ਝਵੇਲ ਵਾਲੀ ਆ ਨੀਟ ਆ, ਇਹ ਕਹਿੰਦਾ ਯਾਰ ਮੈਂ ਚੱਕੂਗਾ।
ਬੇ ਪਤਾ ਵੱਧਦੀ ਆ ਬਈ, ਘਟਦੀ ਨਹੀਂ।
ਹੁਣ ਯਾਰ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਹੁਣ ਮੈਂ ਇਹਨੂੰ ਵਾਹ ਕੇ ਬੀਜਾਂ ਤੇ ਜੇ ਸੁਪਰ ਸੀਡਰ ਆ। ਸੁਪਰ ਸੀਡਰ ਤਾਂ ਹੈ ਹੀ ਨਹੀਂ, ਉਹ ਤਾਂ ਭੁੱਲ ਜਾ ਵੀ ਸੁਪਰ ਸੀਡਰ ਤਾਂ ਮੇਰੇ ਕੰਮ ਦਾ ਹੀ ਨਹੀਂ।
ਨਾ ਨਾ ਨਾ, ਸੁਪਰ ਸੀਡਰ ਉਹ ਤਾਂ ਫਿਰ ਵੇਖੀ ਜਾਊਂਗਾ ਥੱਲੇ ਬਹਿ ਬਹਿ ਕੇ।
ਬਸ ਬਸ ਹਾਂ, ਸੁਪਰ ਸੀਡਰ ਤਾਂ ਐਤਕੀ ਬੀਜਣੀ ਆ ਜਮਾਂ ਪਰ ਵਾਲਾ ਬਾ ਐਂ ਸੀ।
ਪਾਰ ਵਾਲਾ ਕੰਮ ਹੀ ਹਨਾ ਤੂੰ ਹਨਾ, ਪਾਰ ਜਿੰਨੀ ਖੁਸ਼ਕੀ ਸੀ। ਹਾਂ,
ਚੰਗਾ ਆਹ ਹੁੱਕ ਹਜੇ ਵੀ ਨੀਵੀਂ ਪਾਇਆ ਕਰ। ਹੁੱਕ ਤਾਂ ਵੇਖੋ ਤੁਸੀਂ ਡੀ ਆਈ ਨੂੰ ਡਬਲ ਗਾਟਾ ਜ਼ਰੂਰੀ ਹੈ ਜਾਂ ਮੱਛੀ ਹੁੱਕ ਤੇ ਆਹ ਕਿੱਲੀਆਂ 'ਚ ਹੋਵੇ, ਮੈਂ ਨਾ ਫੇਰ ਖਚਾਈ ਕਰਦਾ ਇਹ।
ਇਹ ਥੱਲੇ ਜਮਾ।
ਲੈ ਵੀ ਮਿੱਤਰੋ ਝੋਨਾ ਦਿਖਾਈਏ ਤੁਹਾਨੂੰ। ਆਹ ਦੇਖੋ ਅੱਜ ਆਪਾਂ ਪਾਈ ਆ ਜਿਵੇਂ ਦਬਾਬੇ ਵਾਲੇ ਨਹੀਂ ਪਾਉਂਦੇ ਹੁੰਦੇ ਥੱਲੇ ਜੇ ਗਾਟਾ, ਮੰਨ ਲਓ ਜਿਹੜੇ ਟੀ ਐਸ ਬੀ ਜਾਂ ਬਿਲਗਾ ਟਾਈਪ ਆਪਾਂ ਕਹਿ ਲਈਏ ਟਰਾਲੇ ਬਣਦੇ ਆ ਮੱਛੀ ਹੁੱਕ ਵਾਲੇ ਗਾਟੇ, ਉਹ ਸਾਰੇ ਥੱਲੇ ਪੈਂਦੇ ਹੁੰਦੇ ਆ, ਉੱਥੇ ਪੈਂਦੀਆਂ ਹੁੱਕਾਂ। ਫੇਰ ਛੱਤੀ ਤੀਹ ਜਾਂ ਕੋਈ ਵੀ ਟਰੈਕਟਰ ਜਿਹੜੇ ਟਰਾਲੇ ਪੱਟਦੇ ਲੰਮੇ। ਤੇ ਉਵੇਂ ਡੀ ਆਈ ਨੂੰ ਹੁੱਕ ਵੀ ਇੱਥੇ ਜ਼ਰੂਰੀ ਆ। ਡੀ ਆਈ ਕਹਿ ਦਿੰਦਾ ਅਗਲਾ ਅੱਗੋਂ ਚੱਕੀ ਦਾ, ਪਰ ਚੱਕੀ ਦਾ ਤਾਂ ਉਹ ਇੱਕ ਤਕਨੀਕੀ ਉਹੀ ਆ ਸਿਸਟਮ ਹੈ, ਉਹਦੇ 'ਚ ਇੱਕ ਤਕਨੀਕ ਹੈ ਵੀ ਚੱਕਿਆ ਤਾਂ ਜ਼ਰੂਰੀ ਹੈ, ਚੱਲ ਚੱਕਿਆ ਜਾਣਾ ਤਾਂ ਜੋ ਮਗਰ ਵਜਨ ਪੈਂਦਾ ਅਕਸਰ ਟਾਇਰਾਂ ਨੇ ਜ਼ੋਰ ਲਾਉਣਾ ਤਾਂ ਮੂਹਰੋਂ ਉੱਠਣਾ ਹੀ ਹੈ, ਪਰ ਉਹਨੂੰ ਹੈਂਡਲ ਤੁਸੀਂ ਕਿਵੇਂ ਕਰਨਾ, ਇੱਕ ਤਾਂ ਤੁਹਾਡੇ ਹੁੱਕ ਇੱਕ ਨੰਬਰ ਹੋਵੇ, ਇਕੱਲੇ ਸਟੱਡਾਂ 'ਤੇ ਨਾ ਹੋਵੇ। ਇਹਦੇ ਵੀ ਹਜੇ ਤਾਂ ਉਵੇਂ ਹੀ ਹੈ, ਇਹਦੇ ਤਾਂ ਥੱਲੇ ਹੀ ਦੋ ਮੰਨ ਲਓ ਸਪੋਰਟਾਂ ਲੱਗੀਆਂ ਹੋਈਆਂ, ਪਰ ਇੱਥੋਂ ਪੱਤੀ ਪੈ ਕੇ ਇਹਨਾਂ ਨਟਾਂ ਨਾਲ ਹੁੰਦੀ ਹੈ।
ਆਹ ਪੱਤੀ ਜਾ ਕੇ ਗਾਂਹ ਟਿਊਬ ਵਾਲਿਆਂ ਨਾਲ, ਜਿਵੇਂ ਇੱਥੋਂ ਵਿਚਾਲਿਓਂ ਜੇ ਆਹ ਟਿਊਬ ਵਾਲਿਆਂ ਨਾਲ ਪਾਵਾਂਗੇ ਆਪਾਂ, ਕਰਾਂਗੇ ਇਹਨੂੰ ਹੌਲੀ ਹੌਲੀ ਪੱਕਾ। ਤੇ ਹੁੱਕ ਪੂਰੀ ਹੈਵੀ ਹੋਵੇ, ਮੈਂ ਨਾ ਡੀ ਆਈ ਟਰਾਲਾ ਕਿਹੜੀ ਗੱਲ ਆ। ਆਹ ਵਾਹਣ ਚ ਭਾਵੇਂ ਅਠਾਰਾਂ ਫੁੱਟਾ ਲੈ ਜਾਓ, ਇਹਦੇ ਨਾਲ ਕੋਈ ਮਸਲਾ ਹੀ ਨਹੀਂ, ਜਿੱਡਾ ਵਾਹਣ ਸੁੱਕਾ ਪਿਆ। ਤੇ ਅੱਜ ਇਹਨੇ ਹੁਣ ਜਮਾਂ ਹੀ ਨਹੀਂ ਗਾਸਣਾ ਗਾ, ਇਹ ਸਾਰਾ ਹੁੱਕ ਦੇ ਕਰਾਮਾਤ ਰਹਿੰਦੀ ਹੈ। ਲੈ ਬੰਦ ਰੇਸ ਤੇ ਤੁਰ ਪੈਣਾ ਪਹਿਲੇ ਹਾਈ ਚ। ਵੱਟ ਵੀ ਸਿੱਧੀ ਲੰਘਾਵਾਂਗੇ, ਸਿੱਧੀ ਵੱਟ ਲੰਘਾਵਾਂਗੇ। ਲੈ ਫੇਰ ਵੀ ਮੰਨੋ ਤੁਸੀਂ ਗਿਆਰਾਂ ਫੁੱਟੀ ਫੁੱਲ ਭਰੀ ਟਰਾਲੀ ਜਿੰਨਾ ਡਬਲ ਟਾਇਰ ਆ। ਲੈ ਭੋਰਾ ਨਹੀਂ ਘਾਸ ਹੈਗਾ, ਸਿੱਧੀ ਵੱਟ ਤੇ ਹੁੱਕ ਥੱਲੇ ਪਾਈ ਹੋਵੇ। ਆਹ ਰੈਕ ਬਾਰੀ ਜਾਂਦਾ ਬੰਦਾ। ਇਹ ਪਹਿਲਾਂ ਆਪਾਂ ਵੱਢਿਆ ਇੰਨਾ ਕੁ ਅੱਠ ਨੌ ਕਿੱਲੇ ਥਾਂ ਇਹਦੇ ਚੋਂ, ਇਹ ਤਾਂ ਆਪਾਂ ਜ਼ੀਰੋ ਘਕਾ ਹੀ ਦਿੰਨੇ ਆ ਬਸ, ਹੋਰ ਦੋ ਚਾਰ ਦਿਨਾਂ ਚ ਜਦੋਂ ਹੀ ਇਹਨੇ ਚੱਕ ਲਿਆ ਯਾਰ। ਐ ਨਾ ਸੁਪਰ ਸੀਡਰ ਨਾਲ ਬਹੁਤ ਭਕਾਈ ਆ, ਤੇ ਜੇ ਵਾਹ ਕੇ ਬੀਜਦੇ ਆ। ਆਹ ਗੱਠਾਂ ਚਕਾਈ ਜਾਂਦੇ ਆ ਤੇ ਵਾਹਣ ਜਮਾਂ ਸੁੱਕਾ। ਹੁਣ ਵੇਖੋ ਚੜਦਾ ਤੁਸੀਂ।